Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 5 ਸਾਲ ਪਹਿਲਾਂ ਯਾਨੀ ਕਿ ਸਾਲ 2014 ਦੇ ਵਿੱਚ ਲੋਕ ਸਭਾ ਇਲੈਕਸ਼ਨ ਹੋਈ ਸੀ ਤੇ ਉਦੋਂ bjp ਦੀ ਸਰਕਾਰ ਬਣੀ ਸੀ ਅਤੇ ਹੁਣ bjp ਸਰਕਾਰ ਯਾਨੀ ਮੋਦੀ ਸਰਕਾਰ ਦੇ 5 ਸਾਲ ਦਾ ਜੋ ਕਾਰਜਕਾਲ ਹੈ ਉਹ ਪੂਰਾ ਹੋ ਗਿਆ, ਜਿਸ ਤੋਂ ਬਾਅਦ ਕਿ ਚੋਣ ਕਮਿਸ਼ਨ ਵੱਲੋਂ ਸਾਲ 2019 ਦੀ ਲੋਕ ਸਭਾ ਦੀ ਚੋਣ ਦੀਆਂ ਤਰੀਕਾਂ ਜਾਰੀ ਕਰ ਦਿੱਤੀਆਂ ਗਈਆਂ ਨੇ। Punjab ਦੇ ਵਿੱਚ ਲੋਕ ਸਭਾ ਦੀ ਚੋਣ ਹੋਊਗੀ। ਪੂਰੇ ਹਿੰਦੁਸਤਾਨ ਦੇ ਵਿੱਚ 7 ਚਰਨਾਂ ਦੇ ਵਿੱਚ ਇਹ ਚੋਣ ਹੋਣ ਜਾ ਰਹੀ ਹੈ ਤੇ ਇਸ ਦੇ ਨਾਲ ਹੀ 19 ਮਈ ਨੂੰ ਜਿਹੜੀ Punjab ਦੇ ਵਿੱਚ ਚੋਣ ਹੋਣੀ ਹੈ ਤੇ 23 ਮਈ ਨੂੰ ਜਿਹੜੇ ਨਤੀਜੇ ਨੇ ਉਹ ਆ ਜਾਣੇ ਤੇ ਜਿਸ ਨੇ ਸਾਫ਼ ਕਰ ਦੇਣਾ ਕਿ ਸਰਕਾਰ ਇਸ ਵਾਰ ਕਿਸ ਦੀ ਬਣਦੀ ਹੈ। ਪਿਛਲੀ ਵਾਰ ਦੇਖਿਆ ਜਾਵੇ ਤਾਂ ਸਾਲ 2014 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਪਟਿਆਲਾ ਸੀਟ ਤੋਂ ਡਾਕਟਰ ਧਰਮਵੀਰ GANDHI ਨੂੰ ਖੜਾ ਕੀਤਾ ਸੀ, ਜਿਨ੍ਹਾਂ ਨੇ ਕਿ ਪਰਨੀਤ ਕੌਰ ਦੇ 3 ਸਾਲ ਜੋ ਜੇਤੂ ਰਥ ਸੀ ਉਸ ਨੂੰ ਚੌਥੇ ਸਾਲ ਆ ਕੇ, ਤੇ ਹੁਣ ਇੱਕ ਵਾਰ ਫਿਰ ਤੋਂ ਡਾਕਟਰ GANDHI ਚੋਣ ਮੈਦਾਨ ਦੇ ਵਿੱਚ ਨੇ, ਲੇਕਿਨ ਇਸ ਵਾਰ ਆਮ ਆਦਮੀ ਪਾਰਟੀ ਦੇ ਨਾਲ ਨਹੀਂ, ਸਗੋਂ ਕਿ PDA ਯਾਨੀ ਕਿ Punjab ਡੈਮੋਕ੍ਰੈਟਿਕ ਅਲਾਇੰਸ ਦੇ ਨਾਲ ਮਿਲ ਕੇ Punjab ਮੰਚ ਦੇ ਉਮੀਦਵਾਰ ਵਜੋਂ ਸਾਹਮਣੇ ਆ ਰਹੇ ਨੇ। ਤੇ ਅਜਿਹੇ ਦੇ ਵਿੱਚ ਅਸੀਂ ਅੱਜ ਖੁਦ ਪਟਿਆਲਾ ਦੇ ਵਿੱਚ ਡਾਕਟਰ GANDHI ਦੇ ਘਰ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਖੁਦ ਡਾਕਟਰ GANDHI ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਇਲੈਕਸ਼ਨ ਕਿਸ ਤਰ੍ਹਾਂ ਦੀ ਰਹੂਗੀ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਸਾਰੇ ਡੇਲੀ ਪੋਸਟ ਦੇ ਦਰਸ਼ਕਾਂ ਨੂੰ ਮੇਰਾ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਡੇਲੀ ਪੋਸਟ ਦੇ ਸਾਰੇ ਦਰਸ਼ਕਾਂ ਨੂੰ ਰੂਬਰੂ ਕਰਾਇਆ ਔਰ ਮੇਰੇ ਵਿਚਾਰ ਜਾਣਨ ਦੀ ਖੇਚਲ ਕੀਤੀ ਹੈਗੀ।
ਜੀ। ਡਾਕਟਰ ਸਾਹਿਬ, 2014 ਦੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਕਾਫੀ ਘੱਟ ਲੋਕ ਮੰਨਦੇ ਸੀ ਕਿ ਡਾਕਟਰ GANDHI ਜਿੱਤ ਜਾਣਗੇ। ਕਾਫੀ ਲੋਕਾਂ ਦੇ ਵਿੱਚ ਇਹ ਉਮੀਦ ਵੀ ਸੀ ਕਿ ਇੱਕ ਬਦਲ ਆਊਗਾ ਪਟਿਆਲਾ ਸੀਟ ਤੋਂ, ਹੋ ਸਕਦਾ ਕਿ ਡਾਕਟਰ GANDHI ਜਿੱਤਣ, ਲੇਕਿਨ ਤੁਸੀਂ ਇੱਕ ਇਤਿਹਾਸ ਬਣਾਇਆ, ਤੁਸੀਂ ਆਮ ਆਦਮੀ ਪਾਰਟੀ ਵਜੋਂ ਲੜੇ ਤੇ ਤੁਸੀਂ ਜਿੱਤ ਹਾਸਲ ਕੀਤੀ ਹੈ। 5 ਸਾਲ ਕਿਸ ਤਰ੍ਹਾਂ ਦੇ ਰਹੇ ਨੇ, ਕਿਸ ਤਰ੍ਹਾਂ ਦੇ ਤੁਹਾਡੇ ਕੰਮਕਾਜ ਨੇ ਤੇ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਪੈਸੇ ਜਿਹੜੇ ਤੁਸੀਂ ਆਪਣੀ ਕਨਸਟੀਚੁਐਂਸੀ ਦੇ ਵਿੱਚ ਹੁਣ ਤੱਕ ਲਗਾ ਚੁੱਕੇ ਹੋ?
ਦੇਖੋ, 5 ਸਾਲ ਮੇਰੇ ਬਹੁਤ ਹੀ ਅਰਥ ਭਰਪੂਰ ਰਹੇ ਨੇ। ਮੈਂ ਆਪਣਾ, ਜਿਹਨੂੰ ਕਹਿੰਦਾ ਨਾ to put soul and heart, ਮੈਂ ਦਿਲੋਂ ਜਾਨ ਤੋਂ ਆਪਣੇ ਹਲਕੇ ਦੇ ਲੋਕਾਂ ਵਾਸਤੇ ਕੰਮ ਕੀਤਾ। ਮੈਂਬਰ ਪਾਰਲੀਮੈਂਟ ਦੇ ਜੋ ਕਾਰਜ ਖੇਤਰ ਹੈਗਾ, ਉਹ ਬਿਲਕੁਲ ਵੱਖਰਾ MLA ਨਾਲੋਂ, ਜ਼ਿਲ੍ਹਾ ਪ੍ਰੀਸ਼ਦ ਕੋਲੋਂ, ਪੰਚਾਇਤ ਸਮਿਤੀ ਕੋਲੋਂ ਜਾਂ ਗ੍ਰਾਮ ਪੰਚਾਇਤ ਕੋਲੋਂ ਵੱਖਰਾ ਹੈਗਾ। We are called law maker, ਸਾਨੂੰ ਕਾਨੂੰਨ ਘਾੜੇ ਕਹਿੰਦੇ ਹੈਗੇ। ਮੈਂ 8 ਕਾਨੂੰਨ ਪੇਸ਼ ਕੀਤੇ ਹੈ, ਜਿਨ੍ਹਾਂ 'ਚ ਪਹਿਲਾ ਕਾਨੂੰਨ ਸੀ ਸਿੱਖ ਮੈਰਿਜ ਬਿੱਲ, ਕਿ ਜੇਕਰ ਹਿੰਦੁਸਤਾਨ 'ਚ ਹਿੰਦੂ ਮੈਰਿਜ ਐਕਟ ਹੈਗਾ, ਮੁਸਲਿਮ ਪਰਸਨਲ ਲਾਅ ਹੈਗਾ, ਤਾਂ ਸਾਡੇ ਸਿੱਖ ਭਾਈਚਾਰੇ ਵਾਸਤੇ ਇੱਕ ਸਮਰਪਿਤ ਸਿੱਖ ਮੈਰਿਜ ਬਿੱਲ, ਉਹਨਾਂ ਦੀ ਵੱਖਰੀ ਜੋ ਧਾਰਮਿਕ ਹਸਤੀ ਹੈ ਉਹਨੂੰ ਸਥਾਪਿਤ ਕਰਦਾ ਹੋਇਆ, ਉਹ ਕਿਉਂ ਨਹੀਂ ਹੈਗਾ? ਸੋ ਅੱਜ ਤੱਕ ਕਿਸੇ ਮੈਂਬਰ ਪਾਰਲੀਮੈਂਟ ਨੇ Punjab ਦੇ ਨੇ ਚਾਹੇ ਹਿੰਦੂ ਹੋਵੇ ਚਾਹੇ ਸਿੱਖ ਹੋਵੇ, ਕਿਸੇ ਨੇ ਸਿੱਖ ਮੈਰਿਜ ਬਿੱਲ ਨਹੀਂ ਪੇਸ਼ ਕੀਤਾ ਸੀ। ਸੋ ਡਾਕਟਰ GANDHI ਪਹਿਲਾ ਉਹ MP ਸੀਗਾ ਜਿਹਨੇ ਸਿੱਖ ਮੈਰਿਜ ਬਿੱਲ ਪੇਸ਼ ਕੀਤਾ। ਫਿਰ Punjab ਜੋ ਨਸ਼ਿਆਂ ਨੇ ਤਾਂਡਵ ਨਾਚ ਰਚਿਆ ਹੈਗਾ, ਜੋ ਹਜ਼ਾਰਾਂ ਬੱਚੇ, ਹਜ਼ਾਰਾਂ ਨੌਜਵਾਨ ਔਰ ਹਜ਼ਾਰਾਂ ਲੋਕ ਮੌਤ ਦੇ ਮੂੰਹ ਗਏ ਨੇ, ਜੋ ਇੱਕ Punjab ਵਿੱਚ ਜੋ Punjab ਮੌਤ ਦਾ ਖੂਹ ਬਣਿਆ ਹੈਗਾ, ਉਹਦੇ ਕਾਰਨ ਲੱਭ ਕੇ ਉਹਦੀ ਘੋਖ ਕਰਕੇ ਅਤੇ ਕਿਵੇਂ ਤੇ ਕਾਬੂ ਪਾਇਆ ਜਾ ਸਕਦਾ। ਇੱਕ ਕਾਨੂੰਨ, ਕਾਲਾ ਕਾਨੂੰਨ ਜਿਹਨੂੰ ਆਪਾਂ ਮੈਂ ਕਹਿ ਸਕਦਾ ਬੜਾ ਹੀ ਮਾਰੂ ਕਾਨੂੰਨ ਹੈਗਾ, NDPS act, ਨਸ਼ਾ ਵਿਰੋਧੀ ਕਾਨੂੰਨ, ਜਿਹਨੇ ਹਜ਼ਾਰਾਂ ਮਾੜੇ ਮੋਟੇ ਨਸ਼ਾ ਕਰਨ ਵਾਲੇ ਲੋਕਾਂ ਨੂੰ, ਜਿਹੜੇ ਅਫੀਮ ਭੁੱਕੀ ਵਾਲੇ ਸੀ, ਉਹਨਾਂ ਨੂੰ ਜੇਲ੍ਹਾਂ ਡੱਕ ਦਿੱਤਾ, ਉਹਨਾਂ ਨੂੰ ਅਪਰਾਧੀ ਘੋਸ਼ਿਤ ਕਰ ਦਿੱਤਾ ਔਰ ਜਿਹੜਾ ਇੱਕ ਨਸ਼ਾ ਮਾਫੀਆ ਪੈਦਾ ਕਰਤਾ, ਜਿਸ ਨੇ ਨਾ ਸਿਰਫ ਅਫੀਮ ਭੁੱਕੀ ਮਹਿੰਗੀ ਕੀਤੀ ਹੈ, 5-5 ਹਜ਼ਾਰ ਰੁਪਏ ਕਿੱਲੋ ਕੀਤੀ ਹੈ, ਬਲਕਿ ਇੱਕ ਤੋਂ ਬਾਅਦ ਦੂਜਾ ਮਾਰੂ ਨਸ਼ਾ Punjab ਦੇ ਬਾਜ਼ਾਰਾਂ 'ਚ ਧੱਕ ਕੇ, Punjab ਦੀ ਮਾਰਕੀਟ 'ਚ ਧੱਕ ਕੇ, ਪਿੰਡਾਂ, ਸ਼ਹਿਰਾਂ, ਸਕੂਲਾਂ, ਕਾਲਜਾਂ ਤੱਕ ਪਹੁੰਚਾ ਕੇ Punjab ਵਿੱਚ ਇੱਕ ਬਹੁਤ ਵੱਡਾ ਨਸ਼ਾ ਤੰਤਰ ਫੈਲਾ ਦਿੱਤਾ, ਜਿਹੜਾ ਅਕਾਲੀਆਂ ਵੇਲੇ ਵੀ ਚੱਲਦਾ ਸੀਗਾ, ਜਿਹੜਾ ਅੱਜ congress ਵੇਲੇ ਵੀ ਚੱਲਦਾ ਹੈਗਾ। ਸੋ ਉਸ ਕਾਨੂੰਨ ਨੂੰ ਸੋਧਣ ਵਾਸਤੇ ਮੈਂ ਔਰ ਅਫੀਮ ਭੁੱਕੀ ਬਾਰੇ ਜੋ ਪਹੁੰਚ ਹੈ, ਜਿਹੜਾ Punjab ਦਾ ਰਵਾਇਤੀ ਨਸ਼ਾ ਰਿਹਾ ਹੈਗਾ, ਉਹ ਨਰਮ ਪਹੁੰਚ ਅਖਤਿਆਰ ਕਰਨ ਵਾਸਤੇ ਔਰ ਉਹਦੇ 'ਚ ਸਜ਼ਾ ਨਹੀਂ, ਮਦਦ, ਅਪਰਾਧੀ ਨਹੀਂ, ਬਿਮਾਰ। ਜੋ ਦੁਨੀਆ ਬਦਲ ਰਹੀ ਹੈ, ਅਮਰੀਕਾ, ਕੈਨੇਡਾ, ਪੁਰਤਗਾਲ, ਨੀਦਰਲੈਂਡ, 34 ਮੁਲਕਾਂ ਨੇ ਆਪਣੇ ਕਾਨੂੰਨ ਬਦਲ ਰਹੇ ਆ, ਪਰ ਭਾਰਤੀ ਸਰਕਾਰ ਅਤੇ Punjab ਸਰਕਾਰ ਅਜੇ ਵੀ ਸਖਤੀ ਵਾਲੇ ਕਾਨੂੰਨ, ਡੰਡੇ ਵਾਲੇ ਕਾਨੂੰਨ 'ਤੇ ਸਹਾਰੇ ਨਸ਼ੇ ਖਤਮ ਕਰਨਾ ਚਾਹੁੰਦੀ ਹੈ, ਜਿਹੜੇ ਕਿ ਘੱਟ ਨਹੀਂ ਰਹੇ। ਮਾਫੀਆ ਦਾ ਬੋਲਬਾਲਾ ਜਿਉਂ ਦੇ ਤਿਉਂ ਕਾਇਮ ਹੈ, ਹੋਰ ਤਕੜਾ ਹੋ ਰਿਹਾ ਹੈਗਾ। ਔਰ ਅਜੇ ਪਿਛਲੇ ਹਫਤੇ ਹੀ ਅੰਮ੍ਰਿਤਸਰ ਦੇ ਸੁਲਤਾਨਵਿੰਡ ਏਰੀਏ 'ਚ ਚਿੱਟੇ ਕਰਕੇ ਇੱਕ ਮਹੀਨੇ 'ਚ 9 ਮੌਤਾਂ ਹੋਣ ਦੀ ਖਬਰ ਆਈ ਹੈ, ਜਿਸ 'ਤੇ ਮਹਾਰਾਜਾ ਸ਼ਾਮ ਨੂੰ ਵੀ, ਕੈਪਟਨ ਸਾਹਿਬ ਨੂੰ ਵੀ ਸ਼ਰਮਿੰਦਾ ਹੋਣਾ ਪਿਆ, ਜਿਹੜੇ ਵਾਅਦਾ ਕਰਕੇ ਆਏ ਸੀ ਕਿ ਅਸੀਂ 4 ਹਫ਼ਤੇ ਨਸ਼ੇ ਖਤਮ ਕਰ ਦਿਆਂਗੇ। ਸੋ ਇਹ ਮੈਂ ਬਿੱਲ ਪੇਸ਼ ਕੀਤਾ ਹੈਗਾ ਜੀ। 8-6 ਬਿੱਲ ਮੈਂ ਹੋਰ ਪੇਸ਼ ਕੀਤੇ ਹੈਗੇ ਆ, ਜਿਹੜੇ ਔਰਤਾਂ ਦੇ ਹੱਕਾਂ ਬਾਰੇ ਬਿੱਲ ਹੈ, ਰਾਈਟ ਟੂ ਰਿਕਾਲ ਹੈਗਾ ਹੈ, ਥੈਲਾਸੀਮੀਆ ਪ੍ਰੀਵੈਂਸ਼ਨ ਬਿੱਲ ਹੈ। ਇੱਕ ਮੇਰਾ ਇਹ ਕਾਰਜ ਸੀਗਾ। ਦੂਜਾ ਸੀਗਾ ਕਿ Punjab ਦੇ ਮੁੱਦੇ ਉੱਥੇ ਉਭਾਰਨੇ। Punjab ਦੇ ਪਾਣੀ ਦਾ ਮੁੱਦਾ, ਜਿਸ ਕਦਰ Punjab ਦੇ ਪਾਣੀ congress ਵੱਲੋਂ, ਸੈਂਟਰ ਸਰਕਾਰ congress ਦੀ ਸੀ, ਰਾਜਸਥਾਨ ਸਰਕਾਰ congress ਦੀ, Punjab ਸਰਕਾਰ congress ਦੀ, ਤਿੰਨਾਂ ਨੇ ਰਲ ਕੇ ਸੰਨ 55 'ਚ ਵਿਉਂਤ ਬਣਾ ਲਈ ਸੀ ਕਿ Punjab ਦਾ ਪਾਣੀ ਕਿਵੇਂ ਲੁੱਟਣਾ ਹੈਗਾ। Punjab ਦੇ ਤਿੰਨੇ ਦਰਿਆ ਰਾਵੀ, ਸਤਲੁਜ, ਬਿਆਸ ਦਾ ਪਾਣੀ 76% ਪਾਣੀ ਸਾਡਾ, ਯਾਨੀ ਕਿ ਰੁਪਏ 'ਚੋਂ 12 ਆਨੇ ਪਾਣੀ ਸਾਡਾ ਇਹਨਾਂ ਤਿੰਨਾਂ ਰਾਜ ਲੁੱਟ ਕੇ ਲੈ ਗਏ। ਔਰ Punjab ਨੂੰ ਸਾਨੂੰ 16 ਲੱਖ ਟਿਊਬਵੈੱਲ ਲਾ ਕੇ ਆਪਣੀ ਜਿਹੜੀ ਖੇਤੀਬਾੜੀ ਦੀਆਂ ਸਿੰਚਾਈ ਸਹੂਲਤਾਂ ਸੀ, ਉਹਨਾਂ 'ਤੇ ਜਾਣਾ ਪਿਆ। ਔਰ ਅਸੀਂ ਅੱਜ Punjab ਦੀ ਸਭ ਤੋਂ ਹੇਠਲੀ ਪੱਧਰ ਤੋਂ ਪਾਣੀ ਖਿੱਚ ਰਹੇ ਹਾਂ, 300, 400-400 ਫੁੱਟ 'ਤੇ ਬੋਰ ਕਰਕੇ, ਜਿਸ ਤੋਂ ਥੱਲੇ ਪੀਣ ਵਾਲਾ ਪਾਣੀ ਹੈ ਹੀ ਨਹੀਂ। ਖੁਦ ਸੰਸਾਰ ਦੀ ਜਿਹੜੀ ਸਭ ਤੋਂ ਵੱਡੀ ਨਾਸਾ ਸੰਸਥਾ ਹੈਗੀ ਹੈ, ਬ੍ਰਿਟੇਨ ਦੇ ਭੂ ਵਿਗਿਆਨੀ, ਭਾਰਤ ਦੇ ਭੂ ਵਿਗਿਆਨੀ ਔਰ ਖੁਦ ਮੁੱਖ ਮੰਤਰੀ Punjab ਨੇ 20 ਦਿਨ ਪਹਿਲਾਂ ਅਸੈਂਬਲੀ 'ਚ ਕਿਹਾ ਹੈਗਾ ਕਿ Punjab 25 ਸਾਲ ਨੂੰ ਬੰਜਰ ਬਣਨ ਜਾ ਰਿਹਾ। ਬੰਜਰ ਕਿਉਂ ਬਣਨ ਜਾ ਰਿਹਾ? ਸਾਡਾ ਪਾਣੀ ਲੁੱਟ ਲਿਆ, ਸਾਨੂੰ ਮਜਬੂਰ ਕਰਤਾ ਜ਼ਮੀਨ ਹੇਠਲਾ ਪਾਣੀ ਕੱਢਣ ਵਾਸਤੇ। ਉਹ ਪਾਣੀ ਜਿਹੜਾ ਸਾਡੀ ਆਉਣ ਵਾਲੀ ਨਸਲਾਂ ਦੀ, ਸਾਡੇ ਪੋਤਿਆਂ ਪੜੋਤਿਆਂ ਦੀ, ਸਾਡੇ ਦੋਹਤਿਆਂ ਦੀ ਅਮਾਨਤ ਹੈਗੀ ਹੈ, ਅਸੀਂ ਉਹ ਅਮਾਨਤ ਖਤਮ ਕਰ ਰਹੇ ਹਾਂ। ਸੋ ਇਸ ਕਰਕੇ ਇਹ ਮੁੱਦਾ ਮੈਂ ਸੈਂਟਰ 'ਚ ਉਠਾਇਆ ਹੈਗਾ। ਔਰ Punjab ਦੇ ਜਲ ਮਾਹਰਾਂ ਕੋਲੋਂ ਇੱਕ ਪੈਸਾ ਪ੍ਰਤੀ ਲੀਟਰ ਦੇ ਹਿਸਾਬ ਨਾਲ ਜਦੋਂ ਮੁੱਲ ਕਢਾਇਆ ਤਾਂ ਪਤਾ ਲੱਗਿਆ ਕਿ 33 ਲੱਖ ਕਰੋੜ ਰੁਪਏ ਦਾ ਪਾਣੀ ਸਾਡਾ ਬਾਹਰਲੇ ਸੂਬਿਆਂ ਨੂੰ ਜਾ ਚੁੱਕਿਆ, ਸਾਨੂੰ ਇਹ 'ਚੋਂ ਮੁਆਵਜ਼ਾ ਮਿਲਣਾ ਚਾਹੀਦਾ। ਮੁਆਵਜ਼ੇ ਦੀ ਮੰਗ ਕੀਤੀ, ਹਾਈ ਕੋਰਟ ਗਏ ਹਾਂ, ਹੁਣ ਅਸੀਂ ਸੁਪਰੀਮ ਕੋਰਟ ਜਾ ਰਹੇ ਹਾਂ ਜੀ। ਸੋ ਇਹ ਮੁੱਦੇ Punjab ਦੇ ਸੀਗੇ ਜੀ। ਇਸ ਤਰ੍ਹਾਂ Punjab ਦੇ ਕਰਜ਼ੇ ਦਾ ਮੁੱਦਾ, ਚਾਹੇ ਨਸ਼ਿਆਂ ਦਾ ਮੁੱਦਾ, ਕਿਸਾਨੀ ਸੰਕਟ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਸੋ Punjab ਦਾ ਜੋ ਸਾਰੇ ਮੁੱਦੇ ਸੀਗੇ, ਮੈਂ ਦਿੱਲੀ 'ਚ ਉਹ 90 ਬਹਿਸਾਂ 'ਚ 60 ਬਹਿਸਾਂ 'ਚ ਹਿੱਸਾ ਲੈ ਕੇ 159 ਸਵਾਲ ਪੁੱਛ ਕੇ ਆਪਣੇ ਸਾਰੇ Punjab ਦੀ ਉੱਥੇ ਨੁਮਾਇੰਦਗੀ ਕੀਤੀ ਹੈ। ਦੂਜਾ ਕੰਮ ਹੁੰਦਾ ਕਿ ਆਪਣੇ ਹਲਕੇ ਦੇ ਉਹ ਮੁੱਦੇ ਜਿਨ੍ਹਾਂ ਸੰਬੰਧ ਕੇਂਦਰ ਨਾਲ ਹੈ, ਚੰਡੀਗੜ੍ਹੋਂ ਨਹੀਂ ਹੱਲ ਹੋਣੇ, ਉਹ ਦਿੱਲੀਓਂ ਹੱਲ ਹੋਣੇ ਆ, ਉਹ ਬਾਹਰ ਨੇ। ਉਹ ਇਸ ਇੱਕ ਤਾਂ ਰੇਲ ਜਿਹੜੀ ਰੇਲਵੇ ਦੀ ਕਨੈਕਟੀਵਿਟੀ ਸੀਗੀ ਪਟਿਆਲੇ ਨੂੰ ਬਹੁਤ ਘੱਟ ਸੀਗੀ। ਕੋਈ ਭੁੱਲੀ ਭਟਕੀ ਗੱਡੀ ਹੀ ਪਟਿਆਲੇ ਵੱਲ ਨੂੰ ਮੂੰਹ ਕਰਦੀ, ਬਾਕੀ ਸਭ ਗੱਡੀਆਂ ਲੁਧਿਆਣੇ ਭੱਜ ਜਾਂਦੀਆਂ, ਅੰਮ੍ਰਿਤਸਰ ਭੱਜ ਜਾਂਦੀਆਂ ਸੀਗੀਆਂ। ਸੋ ਮੈਂ ਇਹ ਮੰਤਰੀ ਨੂੰ ਸਾਹਿਬ ਨੂੰ 20 ਵਾਰ ਮਿਲ ਕੇ ਨਕਸ਼ੇ ਤਿਆਰ ਕਰਕੇ, ਤਿਆਰੀ ਕਰਕੇ ਇਹਨਾਂ ਨੂੰ ਮੁੱਦਿਆਂ 'ਤੇ ਮੈਂ ਮੰਤਰੀ ਸਾਹਿਬ ਨੂੰ ਜੋ ਕਿਹਾ ਕਿ ਰੇਲ ਗੱਡੀ ਕਿਉਂ ਨਹੀਂ ਚੱਲਦੀ, ਉਹ ਕਹਿੰਦੇ ਇਹ ਲਾਈਨ ਸਿੰਗਲ ਹੈਗੀ ਹੈ ਔਰ ਇਹ ਬਿਜਲੀ 'ਤੇ ਹੈ ਨਹੀਂ। ਰਾਜਪੁਰੇ ਤੱਕ ਲਾਈਨ ਬਿਜਲੀ 'ਤੇ ਆਉਂਦੀ ਹੈ ਗੱਡੀ ਅਤੇ ਇੱਧਰੋਂ ਸਾਨੂੰ ਪਾਣੀ ਹੋਵੇ, ਸਾਨੂੰ ਡੀਜ਼ਲ ਇੰਜਨ 'ਤੇ ਪਾਣੀ ਪੈਂਦੀ ਹੈਗੀ। ਸੋ ਮੈਂ ਕਿਹਾ ਫਿਰ ਇਹਦਾ ਬਿਜਲੀਕਰਨ ਕਰੋ, ਇਹਨੂੰ ਦੋਹਰੀ ਕਰੋ। ਸੋ ਮੈਂ 2 ਸਾਲ ਦੀ ਜੱਦੋ ਜਹਿਦ ਤੋਂ ਬਾਅਦ 1320 ਕਰੋੜ, ਯਾਨੀ ਕਿ 13 ਅਰਬ 20 ਕਰੋੜ ਦੀ ਲਾਗਤ ਨਾਲ ਇਹ ਲਾਈਨ ਡਬਲ ਕਰਾਈ ਹੈ, ਇਹ ਲਾਈਨ ਬਿਜਲੀ 'ਤੇ ਲੈ ਕੇ ਆਂਦੀ ਹੈ। ਅੱਜ ਬਿਜਲੀ ਦਾ ਕੰਮ ਛਿੰਟਾ ਵਾਲਾ ਪਿੰਡ ਤੋਂ ਟੱਪ ਕੇ ਨਾਭੇ ਵੱਲ, ਧੂਰੀ ਵੱਲ ਨੂੰ ਜਾ ਰਿਹਾ ਹੈਗਾ ਔਰ ਡਬਲ ਲਾਈਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈਗਾ। ਔਰ 2-3 ਸਾਲ ਤੱਕ ਇਸ, ਔਰ 2-3 ਸਾਲ ਤੱਕ ਇੱਕ ਤਾਂ ਪਹਿਲਾਂ ਹੀ ਹੁਣੇ ਮਹੀਨੇ 2-4 ਮਹੀਨੇ ਤੱਕ ਜਦੋਂ ਧੂਰੀ ਤੱਕ ਲਾਈਨ ਬਿਜਲੀ 'ਤੇ ਹੋ ਗਈ ਤਾਂ ਬਹੁਤ ਸਾਰੀਆਂ ਗੱਡੀਆਂ ਜਿਵੇਂ ਸੱਚਖੰਡ ਐਕਸਪ੍ਰੈਸ, ਚੇਨਈ ਐਕਸਪ੍ਰੈਸ, ਇਹ ਵਾਇਆ ਗੋਬਿੰਦਗੜ੍ਹ ਖੰਨਾ ਹੋਣ ਨਾਲੋਂ ਇਹ ਵਾਇਆ ਧੂਰੀ, ਨਾਭਾ, ਪਟਿਆਲਾ ਹੋ ਕੇ ਰਾਜਪੁਰੇ ਪਹੁੰਚਿਆ ਕਰਨਗੀਆਂ, ਜਿਸ ਕਰਕੇ ਇਸ ਇਲਾਕੇ ਨੂੰ ਨਾ ਸਿਰਫ ਆਵਾਜਾਈ ਵਾਸਤੇ, ਲੋਕਾਂ ਵਾਸਤੇ, ਬਲਕਿ ਇੱਥੇ ਵਪਾਰ, ਇੱਥੋਂ ਇੰਡਸਟਰੀ ਵਾਸਤੇ ਬਹੁਤ ਵੱਡੀ ਸੁਵਿਧਾ ਹੋਊਗੀ। ਹਿੰਦੁਸਤਾਨ ਦੇ ਕਿਸੇ ਕੋਨੇ 'ਚ ਵੀ ਜਾ ਸਕਦੇ ਹੈਗੇ। ਫਿਰ Punjab ਦੇ 10 ਜ਼ਿਲ੍ਹੇ, ਮੁਕਤਸਰ ਤੋਂ ਲੈ ਕੇ ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਹੋਰ ਤੋਂ ਪਿੱਛੇ 10 ਜ਼ਿਲ੍ਹੇ, ਉਹਨਾਂ ਆਲੇ ਦੁਆਲੇ ਹਜ਼ਾਰਾਂ ਪਿੰਡ, ਉਹਨਾਂ ਦਾ ਆਪਣੀ ਰਾਜਧਾਨੀ ਨਾਲ ਸਾਰਾ ਰੇਲ ਲਿੰਕ ਰਾਜਪੁਰੇ ਆ ਕੇ ਮੁੱਕ ਜਾਂਦਾ ਸੀਗਾ। ਰਾਜਪੁਰੇ ਚੰਡੀਗੜ੍ਹ ਕਿੰਨਾ ਹੈਗਾ? 28 ਕਿਲੋਮੀਟਰ। ਸੋ ਮੈਂ ਪ੍ਰਧਾਨ ਮੰਤਰੀ ਮੋਦੀ ਨੂੰ ਮਿਲ ਕੇ, ਕਿਉਂਕਿ ਮੈਨੂੰ ਰੇਲ ਮੰਤਰੀ ਨਾ ਕਰਤੀ ਸੀਗੀ, ਦੋ ਵਾਰ ਪ੍ਰਧਾਨ ਮੰਤਰੀ ਨੂੰ ਮੋਦੀ ਮਿਲ ਕੇ ਫਿਰ ਮੁੜ ਕੇ ਨਕਸ਼ੇ ਤਿਆਰ ਕਰਕੇ, ਪੁਆਇੰਟ ਕੰਪਿਊਟਰ ਦੇ ਪੁਆਇੰਟ ਪ੍ਰੈਜੈਂਟੇਸ਼ਨ ਤਿਆਰ ਕਰਕੇ ਮੈਂ ਮੋਦੀ ਸਾਹਿਬ ਨੂੰ ਕਨਵਿੰਸ ਕਰਾਇਆ ਕਿ 28 ਕਿਲੋਮੀਟਰ ਟੋਟਾ ਬਣਨ ਨਾਲ, ਰੇਲ ਲਿੰਕ ਜੁੜਨ ਨਾਲ Punjab ਦੇ 10 ਜ਼ਿਲ੍ਹੇ ਅਤੇ ਹਜ਼ਾਰਾਂ ਪਿੰਡ ਆਪਣੀ ਰਾਜਧਾਨੀ ਨਾਲ ਸਸਤਾ ਸਫ਼ਰ ਹੋਊਗਾ ਰੇਲਵੇ ਦਾ, ਤੇਜ਼ ਸਫ਼ਰ ਹੋਊਗਾ ਰੇਲਵੇ ਦਾ, ਪ੍ਰਦੂਸ਼ਣ ਰਹਿਤ ਸਫ਼ਰ ਹੋਊਗਾ ਰੇਲਵੇ ਦਾ, ਆਰਾਮਦੇਹ ਸਫ਼ਰ ਹੋਊਗਾ। ਔਰ ਜਿਹੜੇ 5 ਨਾਕੇ ਲੱਗੇ ਹੋਏ, ਟੋਲ ਪਲਾਜ਼ੇ ਲੱਗੇ ਹੋਏ ਬਠਿੰਡੋਂ ਚੰਡੀਗੜ੍ਹ ਤੱਕ, ਇਹ ਸਾਰੀ ਜੋ ਲੁੱਟ ਹੋ ਰਹੀ ਹੈ 3-3 350-300 ਰੁਪਏ ਦੀ ਹਰ ਬੰਦੇ ਦੀ, ਉਹ ਖਤਮ ਹੋਊਗੀ ਔਰ Punjab ਦੇ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋਊਗੀ। ਇਹ ਗੱਲ ਅਲੱਗ ਹੈ ਕਿ ਜੋ ਉਹ ਜਿਹੜਾ 252 ਕਰੋੜ ਦਾ ਪ੍ਰੋਜੈਕਟ ਸੈਂਟਰ ਨੇ ਮਨਜ਼ੂਰ ਕਰਤਾ, ਸੈਂਟਰ ਪੈਸੇ ਦੇਣ ਨੂੰ ਤਿਆਰ ਬੈਠਾ ਹੈਗਾ ਔਰ ਇਸ ਵਾਰ ਵੀ ਸੈਂਟਰ ਨੇ ਇਸ ਬਜਟ 'ਚ ਵੀ ਉਸ ਪ੍ਰੋਜੈਕਟ ਨੂੰ ਜਿਉਂਦਾ ਰੱਖਣ ਵਾਸਤੇ ਆਪਣਾ ਹਿੱਸਾ ਪਾ ਦਿੱਤਾ। ਪਰ Punjab ਸਰਕਾਰ ਨੇ 78 ਕਰੋੜ ਰੁਪਈਆ, 41.7 ਏਕੜ ਜ਼ਮੀਨ ਚਾਹੀਦੀ ਉਹਨਾਂ ਨੂੰ, ਰੇਲਵੇ ਨੂੰ, ਉਹ ਇਹ ਲੈ ਕੇ ਨਹੀਂ ਦੇ ਰਹੇ, ਐਕਵਾਇਰ ਨਹੀਂ ਕਰ ਰਹੇ।
ਪਹਿਲਾਂ ਮੈਂ ਦੋ ਵਾਰ ਬਾਦਲ ਸਾਹਿਬ ਨੂੰ ਮਿਲਿਆ, ਫਿਰ ਮੈਂ ਦੋ ਵਾਰ ਆਪਣੇ ਮਨਪ੍ਰੀਤ ਬਾਦਲ ਹੋਰਾਂ ਨੂੰ ਮਿਲਿਆ, ਮੁੱਖ ਮੰਤਰੀ ਨੂੰ ਦੋ ਵਾਰ ਮਿਲਿਆ, ਪਰ ਕਿਸੇ ਨੇ ਵੀ ਇਸ ਰੂਟ ਉੱਤੇ ਇਹ ਗੱਡੀ ਦੇ 28 ਕਿਲੋਮੀਟਰ ਦੀ ਲਾਈਨ ਵਾਸਤੇ 78 ਕਰੋੜ ਰੁਪਇਆ ਨਹੀਂ, 78 ਕਰੋੜ ਰੁਪਇਆ ਹੁੰਦਾ ਕੀ ਹੈਗਾ ਕਿਸੇ ਰਾਜ ਵਾਸਤੇ, ਉਹ ਨਹੀਂ ਦਿੱਤਾ ਇਹਨਾਂ ਨੇ।
ਕਿਉਂ ਨਹੀਂ ਕਰ ਰਹੇ ਡਾਕਟਰ ਸਾਹਿਬ? ਕਿਉਂਕਿ ਕੈਪਟਨ ਅਮਰਿੰਦਰ ਵੀ ਪਟਿਆਲੇ ਤੋਂ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਜੇਕਰ ਇਹ ਕਨੈਕਟੀਵਿਟੀ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਉਹਨਾਂ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਲਾਭ ਪਹੁੰਚੇ।
ਨਾ ਜੀ, ਇੱਥੇ ਪਟਿਆਲੇ ਦਾ ਵਿਕਾਸ ਹੋਊਗਾ, ਸਾਰੇ ਮਾਲਵੇ ਦਾ ਵਿਕਾਸ ਹੋਊਗਾ, ਉਹ ਸਾਰੇ Punjab ਦੇ ਮੁੱਖ ਮੰਤਰੀ ਹੈਗੇ ਆ। ਲੋਕਾਂ ਨੂੰ ਸਫ਼ਰ ਵਧੀਆ ਹੋਊਗਾ, ਵਪਾਰ ਵਧੂਗਾ, ਇੰਡਸਟਰੀ ਵਧੂਗੀ ਔਰ ਜਿਹੜਾ ਹਿਮਾਚਲ ਦਾ ਟੂਰਿਜ਼ਮ ਹੈ ਉਹ ਜਾ ਕੇ ਰਾਜਸਥਾਨ ਟੂਰਿਜ਼ਮ ਜੁੜ ਜਾਊਗਾ, ਇਹ ਕਨੈਕਟ ਹੋ ਜਾਊਗਾ। ਔਰ ਸਾਨੂੰ ਬੰਬਈ, ਰਾਜਸਥਾਨ, ਗੁਜਰਾਤ, ਬੰਬੇ, ਸਾਨੂੰ ਬੰਬਈ 300 ਕਿਲੋਮੀਟਰ ਨੇੜੇ ਪਊਗੀ ਇਸ ਪਾਸਿਓਂ ਜੇ ਇਹ ਲਾਈਨ ਜੁੜਦੀ ਹੈਗੀ ਹੈ। ਸੋ ਇਹਨੂੰ ਅਣਗੌਲਿਆਂ ਕਰਕੇ ਮੇਰਾ ਖਿਆਲ ਸ਼ਾਇਦ ਨਾ ਪਿਛਲੀ ਸਰਕਾਰ ਚਾਹੁੰਦੀ ਸੀ, ਨਾ ਇਹ ਸਰਕਾਰ ਚਾਹੁੰਦੀ ਹੈ ਕਿ ਜਿਹੜੀ ਇਹ ਇਸ ਰੂਟ 'ਤੇ ਇੱਕ ਪਰਿਵਾਰ ਵਿਸ਼ੇਸ਼ ਦੀਆਂ ਬੱਸਾਂ ਚੱਲਦੀਆਂ ਨੇ, ਟਰਾਂਸਪੋਰਟ ਹੈ, ਉਹਨੂੰ ਕੋਈ ਅਸਰ ਪਵੇ। ਸੋ ਇਸ ਕਰਕੇ ਲੋਕਾਂ ਦੀ ਲੁੱਟ ਤਾਂ ਕਰਵਾਈ ਜਾ ਰਹੇ ਨੇ, ਪਰ ਰੇਲ ਗੱਡੀ ਵਾਸਤੇ 78 ਕਰੋੜ ਰੁਪਇਆ ਚਲਾਉਣ ਵਾਸਤੇ ਉਹ ਨਹੀਂ ਦੇ ਰਹੇ ਹੈਗੇ। ਸੋ ਇਸ ਤਰ੍ਹਾਂ ਹੀ ਪਟਿਆਲੇ ਪਾਸਪੋਰਟ ਦਫ਼ਤਰ ਨਹੀਂ ਸੀਗਾ, ਕਿਸੇ ਨੇ ਨਹੀਂ ਸੋਚਿਆ ਹੈਗਾ। ਮੇਰੇ ਤੋਂ ਪਹਿਲਾਂ ਰਹਿਣ ਵਾਲੇ MP ਉਹ ਖੁਦ ਵਿਦੇਸ਼ ਰਾਜ ਮੰਤਰੀ ਰਹੇ ਨੇ, ਉਹਨਾਂ ਨੇ ਸਿਰਫ ਘੁੱਗੀ ਮਾਰਨੀ ਸੀ, ਦਸਤਖਤ ਕਰਨੇ ਸੀ, ਪਟਿਆਲੇ ਦਫ਼ਤਰ ਖੁੱਲ੍ਹ ਜਾਣਾ ਸੀਗਾ। ਮੈਂ 5 ਵਾਰ ਆਪਣੀ ਵਿਦੇਸ਼ ਮੰਤਰੀ ਸ਼੍ਰੀਮਤੀ ਸੁਸ਼ਮਾ ਸਵਰਾਜ ਜੀ ਨੂੰ ਮਿਲ ਕੇ ਪਟਿਆਲੇ ਪਾਸਪੋਰਟ ਦਫ਼ਤਰ ਲੈ ਕੇ ਆਂਦਾ। ਅੱਜ 150 ਪਾਸਪੋਰਟ, ਅੱਜ 1500 ਪਾਸਪੋਰਟ ਮਹੀਨੇ ਦਾ ਪਟਿਆਲੇ ਪਾਸਪੋਰਟ ਦਫ਼ਤਰ ਬਣਦਾ ਪਿਆ, ਜਿੱਥੇ ਸਾਨੂੰ ਚੰਡੀਗੜ੍ਹ ਧੱਕੇ ਖਾਣੇ ਪੈਂਦੇ ਸੀ, ਲਾਈਨਾਂ 'ਚ ਖੜ੍ਹਨਾ ਪੈਂਦਾ ਸੀ, ਪੰਜ ਪੰਜ ਗੇੜੇ ਮਾਰਨੇ ਪੈਂਦੇ ਸੀਗੇ, ਤਿੰਨ ਤਿੰਨ ਮਹੀਨੇ ਇੰਤਜ਼ਾਰ ਕਰਨੀ ਪੈਂਦੀ ਸੀ। ਅੱਜ 10 ਦਿਨ 'ਚ ਪਾਸਪੋਰਟ ਬਣ ਕੇ ਤੁਹਾਡੇ ਘਰ ਆ ਰਿਹਾ ਹੈਗਾ। ਇਸ ਤੋਂ ਇਲਾਵਾ ਜੋ Punjab ਦੀ ਸਕੂਲੀ ਵਿੱਦਿਆ ਸੀਗੀ, ਉਸ ਦਾ ਪਿਛਲੇ 60-70 ਸਾਲ 'ਚ ਬਹੁਤ ਨਿਘਾਰ ਹੋਇਆ ਹੈਗਾ, ਕਿਉਂਕਿ ਵੱਡੇ ਵੱਡੇ ਖਾਨਦਾਨਾਂ ਨੇ, ਵੱਡੇ ਵੱਡੇ ਅਮੀਰਾਂ ਨੇ, ਅਫਸਰਾਂ ਨੇ ਆਪਣੇ ਬੱਚੇ ਇਹਨਾਂ ਸਕੂਲਾਂ 'ਚੋਂ ਕੱਢ ਲਏ ਹੈਗੇ ਆ। ਇੱਥੇ ਨਾ ਇਹਨਾਂ ਸਕੂਲਾਂ 'ਚ ਹੁਣ ਗਰੀਬ ਕਿਸਾਨੀ ਦੇ, ਦਲਿਤਾਂ ਦੇ ਜਾਂ ਭਈਆਂ ਦੇ ਬੱਚੇ ਪੜ੍ਹਦੇ ਹੈਗੇ ਆ। ਸੋ ਇਹਨਾਂ ਸਕੂਲਾਂ ਵੱਲ ਸਰਕਾਰ ਦਾ ਕੋਈ ਧਿਆਨ ਹੀ ਨਹੀਂ ਬੁਨਿਆਦੀ ਢਾਂਚੇ ਵੱਲ। ਸੋ ਮੈਂ ਤਹੱਈਆ ਕਰ ਲਿਆ ਕਿ ਆਪਣੇ MPLAD fund ਦਾ ਵੱਡਾ ਹਿੱਸਾ, 25 ਚੋਂ 14 ਕਰੋੜ ਰੁਪਏ ਹਿੱਸਾ ਮੈਂ ਇਹਨਾਂ ਸਕੂਲਾਂ ਨੂੰ ਦੇ ਕੇ ਤਕਰੀਬਨ ਤਕਰੀਬਨ 1000 ਸਕੂਲ ਵਿੱਚ ਜੋ ਤਿੰਨ ਬੁਨਿਆਦੀ ਸੁਵਿਧਾਵਾਂ ਨੇ, ਰਿਸਪੈਕਟੇਬਲ ਸਿਟਿੰਗ ਵਾਸਤੇ, ਸਤਿਕਾਰਯੋਗ ਬੈਠਣ ਵਾਸਤੇ ਢੰਗ ਨਾਲ ਬੈਂਚ ਦਿੱਤੇ ਨੇ ਔਰ 3 ਸਾਲ ਇੱਕ ਟਰੱਕ ਰੋਜ਼ ਦਾ ਬੈਂਚਾਂ ਦਾ ਸਕੂਲਾਂ ਨੂੰ ਜਾਂਦਾ ਰਿਹਾ। 600 ਦੇ ਕਰੀਬ ਟਾਇਲਟ ਬਣਾਏ ਨੇ ਔਰ 3 ਕਰੋੜ ਰੁਪਏ ਦੇ ਮੈਂ RO system, ਸਾਫ਼ ਪਾਣੀ ਕਰਨ ਵਾਲਾ ਯੰਤਰ ਹੈਗਾ, ਉਹ ਇਹਨਾਂ ਸਕੂਲਾਂ ਨੂੰ ਦਿੱਤਾ। ਅੱਜ ਮੈਂ ਵਾਅਦੇ ਨਾਲ ਕਹਿ ਸਕਦਾ ਹੈਗਾ ਕਿ ਪਟਿਆਲਾ ਹਲਕਾ ਦੇ ਵਿੱਚ ਤਕਰੀਬਨ ਤਕਰੀਬਨ ਹਰ ਬੱਚਾ ਬੈਂਚ 'ਤੇ ਹੈ, ਹਰ ਬੱਚੇ ਨੂੰ ਸੁਥਰਾ ਪਾਣੀ ਹੈ, ਹਰ ਬੱਚੇ ਵਾਸਤੇ ਟਾਇਲਟ ਹੈਗਾ ਹੈ। ਜੇ ਕੋਈ ਸਕੂਲ ਰਹਿ ਗਿਆ ਤਾਂ ਇਸ ਕਰਕੇ ਨਹੀਂ ਰਹਿ ਗਿਆ ਕਿ ਮੇਰੀ ਕੋਈ ਇਸ ਪਾਸੇ ਪ੍ਰਤੀਬੱਧਤਾ ਦੀ ਘਾਟ ਸੀ ਜਾਂ ਮੈਂ ਕਮਿਟਡ ਨਹੀਂ ਸੀਗਾ। ਇਸ ਕਰਕੇ ਕਿ ਉਹ ਪਿੰਡ ਨੇ, ਉਸ ਪੰਚਾਇਤ ਨੇ ਜਾਂ ਸਕੂਲ ਮੈਨੇਜਮੈਂਟ ਕਮੇਟੀ ਨੇ ਜਾਂ ਟੀਚਰਾਂ ਨੇ ਮੇਰੇ ਤੱਕ ਪਹੁੰਚ ਨਹੀਂ ਕੀਤੀ ਜਾਂ ਕੁਝ ਲੋਕਾਂ ਨੂੰ ਮੇਰੇ ਕੋਲ ਆਉਣ ਨਹੀਂ ਦਿੱਤਾ ਗਿਆ ਡੇਰਾਬੱਸੀ ਵਰਗੇ ਇਲਾਕਿਆਂ ਤੋਂ।
ਸੋ ਇਸ ਕਰਕੇ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਕਿ ਆਪਣੇ ਸਕੂਲਾਂ ਦਾ ਬੁਨਿਆਦੀ ਢਾਂਚਾ ਸੁਧਾਰਨ ਵਿੱਚ ਪਟਿਆਲਾ ਹਲਕਾ ਹਿੰਦੁਸਤਾਨ 'ਚੋਂ ਪਹਿਲੇ ਨੰਬਰ 'ਤੇ ਹੈਗਾ। ਇਹ ਗੱਲ ਖੁਦ ਆਪਣੇ ਜਿਹੜੇ ਮਨੁੱਖੀ ਸਰੋਤ ਮੰਤਰਾਲੇ ਦੇ ਮੰਤਰੀ ਪ੍ਰਕਾਸ਼ ਜਵੜੇਕਰ ਨੇ ਵੱਡੀ ਮੀਟਿੰਗ ਵਿੱਚ ਪਾਰਲੀਮੈਂਟ 'ਚ ਮੰਨੀ ਹੈਗੀ ਹੈ। ਸੋ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਔਰ ਮੈਨੂੰ ਖੁਸ਼ੀ ਵੀ ਹੈਗੀ ਹੈ ਕਿ ਮੈਂ ਆਪਣੇ ਸਕੂਲੀ ਵਿੱਦਿਆ ਵਾਸਤੇ, ਸਕੂਲੀ ਬੱਚਿਆਂ ਵਾਸਤੇ, ਗਰੀਬਾਂ ਦੇ ਬੱਚਿਆਂ ਨੂੰ ਟਾਟਾਂ ਤੋਂ ਬੋਰੀਆਂ ਚੁੱਕ ਕੇ ਬੈਂਚਾਂ 'ਤੇ ਬਿਠਾਉਣ ਦੇ ਕਾਬਲ ਹੋਇਆ, ਗੰਦਾ ਪਾਣੀ ਪੀਣ ਛੱਡ ਕੇ ਸਾਫ਼ ਸੁਥਰਾ ਪਾਣੀ ਦੇਣ ਦੇ ਕਾਬਲ ਹੋਇਆ ਔਰ ਹਰ ਬੱਚੇ ਨੂੰ ਸਾਫ਼ ਸੁਥਰਾ ਟੋਇਲਟ, ਮੁੰਡਿਆਂ ਵਾਸਤੇ ਅਲੱਗ, ਕੁੜੀਆਂ ਵਾਸਤੇ ਅਲੱਗ, ਇਹ ਬਣਾਉਣ 'ਚ ਮੈਂ ਕਾਮਯਾਬ ਹੋਇਆ। ਇਹ ਮੇਰੀ ਬਹੁਤ ਵੱਡੀ ਇੱਕ ਪ੍ਰਾਪਤੀ ਕਹਿ ਲਓ ਜਾਂ ਮੇਰੀ ਇੱਕ ਕੋਸ਼ਿਸ਼ ਕਹਿ ਲਓ ਜੋ ਮੈਂ ਆਪਣੇ ਵਿੱਦਿਆ ਨੂੰ, ਕਿਉਂਕਿ ਜਿਸ ਮੁਲਕ ਨੇ, ਜਿਸ ਦੇਸ਼ ਨੇ, ਜਿਸ ਰਾਜ ਨੇ ਆਪਣੀ ਵਿੱਦਿਆ ਗਵਾ ਲਈ, ਉਹਨੇ ਆਪਣਾ ਭਵਿੱਖ ਗਵਾ ਲਿਆ। ਉਹ ਸਰਾਪਿਆ ਗਿਆ ਪਛੜੇ ਰਹਿਣ ਵਾਸਤੇ, ਸਰਾਪਿਆ ਗਿਆ ਉਹ ਗਰਕ ਹੋਣ ਵਾਸਤੇ। ਸੋ ਇਹ ਮੇਰੇ ਕੁਛ ਪ੍ਰਾਪਤੀਆਂ ਚੋਂ ਮੋਟੇ ਮੋਟੇ ਪ੍ਰਾਪਤੀਆਂ। ਸ਼ਮਸ਼ਾਨ ਘਾਟਾਂ ਮੈਂ ਇਕੱਠੀਆਂ ਕੀਤੀਆਂ। ਮੈਂ ਦਲਿਤਾਂ ਦੇ ਸਵਰਨ ਜਾਤਾਂ ਦੀ ਲੋਕਾਂ ਨੂੰ ਸਮਝਾ ਬੁਝਾ ਕੇ 141 ਸ਼ਮਸ਼ਾਨ ਘਾਟਾਂ ਮੈਂ ਪੰਜ ਪੰਜ ਸ਼ਮਸ਼ਾਨ ਘਾਟਾਂ ਬੰਦ ਕਰਕੇ ਇੱਕ ਇੱਕ ਸ਼ਮਸ਼ਾਨ ਘਾਟ ਬਣਾਉਣ ਨੂੰ ਲੋਕਾਂ ਨੂੰ ਪ੍ਰੇਰਿਆ ਔਰ ਮੈਨੂੰ ਖੁਸ਼ੀ ਹੈ, ਲੋਕਾਂ 'ਤੇ ਮੈਨੂੰ ਮਾਣ ਹੈਗਾ ਕਿ ਉਹਨੇ ਮੇਰੀ ਸਲਾਹ ਮੰਨੀ ਹੈਗੀ ਹੈ ਔਰ ਪੰਚਾਇਤ ਦੇ ਬਕਾਇਦਾ ਪੰਚਾਇਤ ਸੈਕਟਰੀ ਕੋਲੋਂ ਮਤੇ ਪਵਾ ਕੇ ਉਹਨਾਂ ਨੇ ਤਿੰਨ ਤਿੰਨ ਸ਼ਮਸ਼ਾਨ ਘਾਟਾਂ, ਚਾਰ ਚਾਰ ਸ਼ਮਸ਼ਾਨ ਘਾਟਾਂ ਬੰਦ ਕਰਕੇ ਪਿੰਡ ਸਾਂਝੀ ਸਾਰੀਆਂ ਧਰਮਾਂ ਜਾਤਾਂ ਦੀ ਇੱਕ ਸ਼ਮਸ਼ਾਨ ਘਾਟ ਬਣਾਈ ਹੈ ਔਰ 144 ਸ਼ਮਸ਼ਾਨ ਘਾਟਾਂ 'ਚ Punjab ਪਟਿਆਲੇ ਦੇ ਹਲਕੇ ਵਿੱਚ ਉਹ ਬਣ ਚੁੱਕੀਆਂ ਨੇ ਜੀ। ਇੱਕ ਪਰਿਵਾਰ ਦਾ ਹੈਡ।
ਲੇਕਿਨ ਡਾਕਟਰ ਸਾਹਿਬ, ਲੋਕਾਂ ਨੇ ਤਾਂ ਦਿੱਤਾ ਸੀ ਨਾ ਆਮ ਆਦਮੀ ਪਾਰਟੀ ਨੂੰ, ਇੱਕ ਤੀਸਰੇ ਬਦਲ ਵੱਲੋਂ ਲੈ ਕੇ ਆਏ ਸੀ। ਕੀ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਜੋ ਪਾਰਟੀ ਆ ਉਹ ਇਸ ਸਾਰੇ ਨੂੰ ਸੰਭਾਲ ਨਹੀਂ ਸਕੀ, ਇੱਕ ਧਾਗੇ 'ਚ ਪਰੋ ਨਹੀਂ ਸਕੀ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਠੀਕ, ਬਹੁਤ ਵਾਜਬ ਤੁਸੀਂ ਗੱਲ ਕੀਤੀ ਹੈ, ਢੁਕਵੀਂ ਗੱਲ ਕੀਤੀ ਹੈਗੀ ਹੈ ਕਿ ਲੋਕਾਂ ਵੱਲੋਂ ਕੋਈ ਕਸਰ ਨਹੀਂ। ਲੋਕਾਂ ਨੇ 14 'ਚ ਦਰਸਾ ਦਿੱਤਾ ਸੀ ਕਿ ਸਾਡੀ ਭਵਿੱਖ ਦੀ ਪਾਰਟੀ ਆਮ ਆਦਮੀ ਪਾਰਟੀ ਹੈ। MP ਦਿੱਤੇ ਆ, ਤਿੰਨ ਤਿੰਨ ਜਿੱਤਣ ਦੀ ਕਗਾਰ 'ਤੇ ਪਹੁੰਚਾਇਆ, 24.7% ਵੋਟ ਸ਼ੇਅਰ ਦਿੱਤਾ ਹੈਗਾ। ਪਰ ਮੈਂ ਤੁਹਾਨੂੰ ਸਾਰੀ ਗੱਲ ਨੂੰ ਇਹਨੂੰ ਸੰਖੇਪ 'ਚ ਕਹਿ ਦਿੰਦਾ ਕਿ ਸੰਨ 17 ਵਿੱਚ ਆਮ ਆਦਮੀ ਪਾਰਟੀ ਨੂੰ ਨਾ ਹਰਾਇਆ ਅਕਾਲੀ ਦਲ ਨੇ, ਨਾ ਹਰਾਇਆ congress ਨੇ। ਆਮ ਆਦਮੀ ਪਾਰਟੀ ਨੇ ਖੁਦ ਗਲਤ ਨੀਤੀਆਂ ਅਪਣਾ ਕੇ, ਗਲਤ ਕੈਂਡੀਡੇਟ ਚੁਣ ਕੇ, ਗਲਤ ਪ੍ਰਕਿਰਿਆ ਅਪਣਾ ਕੇ ਆਪਣੇ ਆਪ ਨੂੰ ਆਪ ਹੀ ਹਰਾਇਆ ਹੈਗਾ, ਆਪਣੇ ਪੈਰਾਂ 'ਤੇ ਖੁਦ ਕੁਹਾੜਾ ਮਾਰਿਆ। ਨਹੀਂ, Punjab ਦੇ ਲੋਕ ਤਾਂ ਮਨ ਬਣਾ ਚੁੱਕੇ ਸੀਗੇ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਲਿਆਉਣ ਵਾਸਤੇ।
ਡਾਕਟਰ ਸਾਹਿਬ, ਮੈਂ ਉਹੀ ਸਵਾਲ ਸੀ ਕਿ ਵੱਖਰਾ ਕਿਵੇਂ ਮੰਨਦੇ ਹੋ ਤੁਸੀਂ? ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਨਾਲ ਸੀ, ਆਮ ਆਦਮੀ ਦੇ ਪਾਰਟੀ ਦੇ ਵਲੰਟੀਅਰਾਂ ਦੇ ਵਿੱਚ ਸਾਲ 2014 ਦੇ ਵਿੱਚ ਜਿੰਨਾ ਜੋਸ਼ ਸੀ ਸ਼ਾਇਦ ਹੋਰ ਕਿਸੇ ਪਾਰਟੀ ਦੇ ਵਿੱਚ Punjab ਦੇ ਵਿੱਚ ਓਨਾ ਜੋਸ਼ ਨਹੀਂ ਸੀਗਾ। ਇਸੇ ਕਰਕੇ 4 MP ਜਿਹੜੇ ਬਣੇ ਸੀ ਆਮ ਆਦਮੀ ਪਾਰਟੀ ਦੇ। ਹੁਣ ਤੁਸੀਂ ਪੀਡੀਏ ਨਾਲੋਂ, ਪੀਡੀਏ ਦੇ ਅੰਦਰ ਤੁਸੀਂ ਨਾਲ ਮਿਲ ਕੇ ਚੋਣ ਲੜ ਰਹੇ ਹੋ, ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਮਿਸ ਕਰੋਗੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਮਿਸ ਕਰ ਸਕਦੇ ਹੋ?
ਹਾਂ, ਦੇਖੋ ਜੀ, ਉਹ ਤਾਂ ਹਮੇਸ਼ਾ ਘਾਟ ਰਹਿੰਦੀ ਹੋਈ ਹੈ। ਜੋ ਉਤਸ਼ਾਹ 14 ਸੀਗਾ ਔਰ Punjab 'ਚ ਨਹੀਂ ਸੀ, ਹਿੰਦੁਸਤਾਨ ਭਰ 'ਚ ਇੱਕ ਨਵਾਂ ਲੋਕਾਂ ਨੂੰ ਲੱਗਦਾ ਸੀ ਕਿ ਹਿੰਦੁਸਤਾਨ ਦੀ ਸਿਆਸਤ ਦੇ ਅਸਮਾਨ 'ਤੇ ਇੱਕ ਨਵਾਂ ਸੂਰਜ ਉੱਗ ਆਇਆ ਹੈਗਾ, ਜਿਹੜਾ ਸਾਰੀ ਸਿਆਸਤ ਨੂੰ ਠੀਕ ਕਰੂਗਾ ਔਰ ਦੇਸ਼ ਦੇ ਲੋਕਾਂ ਵਾਸਤੇ ਸੱਚਮੁੱਚ ਦੀ ਇੱਕ ਇਮਾਨਦਾਰ ਸਿਆਸਤ ਆਊਗੀ। ਔਰ ਉਹ ਲੋਕਾਂ ਦਾ ਸੁਪਨਾ ਸੀਗਾ, ਉਹਦਾ ਗਰਭਪਾਤ ਹੋਇਆ ਹੈ। ਜੋ Punjab ਦੀ ਇੱਕ Punjab ਕੇਂਦਰਿਤ ਸਿਆਸਤ ਹੈ, Punjab ਸੈਂਟਰਿਕ Politics ਹੈ, ਉਹਦਾ ਇੱਕ ਨਵਾਂ ਧੁਰਾ ਬਣਿਆ, ਜਿਹਦੇ 'ਚ ਖਹਿਰਾ ਸਾਹਿਬ ਦੀ Punjab ਏਕਤਾ ਪਾਰਟੀ, ਜਿਹੜਾ Punjab ਮੰਚ ਸੀਗਾ, ਅਸੀਂ ਵੀ ਹੁਣ ਮੈਂ ਨਵੀਂ ਪਾਰਟੀ ਸਾਡੀ ਲਾਂਚ ਹੋ ਗਈ ਹੈਗੀ, ਰਜਿਸਟ੍ਰੇਸ਼ਨ ਹੋ ਗਈ ਹੈ, ਉਹਦਾ ਨਾਂ ਹੈਗਾ ਨਵਾਂ Punjab ਪਾਰਟੀ। ਉਹਦੇ ਵੱਲੋਂ ਮੈਂ ਚੋਣ ਲੜੂੰਗਾ ਔਰ ਉਸ ਤੋਂ ਪਹਿਲਾਂ ਮੈਂ ਬਕਾਇਦਾ ਆਮ ਆਦਮੀ ਪਾਰਟੀ ਕੋਲੋਂ ਅਸਤੀਫਾ ਦਊਂਗਾ। ਮੈਂ ਇਸ ਕਰਕੇ ਫੈਸਲਾ ਕੀਤਾ ਕਿ ਇੱਕ ਥਾਂ 'ਤੇ ਇੱਕੋ ਹੀ ਕੈਂਡੀਡੇਟ ਹੋਊਗਾ। ਮਿਸਾਲ ਦੇ ਤੌਰ 'ਤੇ ਪਟਿਆਲੇ ਤੋਂ ਮੈਂ ਹੈਗਾ, ਮੇਰੇ ਖਿਲਾਫ ਕੋਈ ਖੜ੍ਹਾ ਨਹੀਂ ਕਰੂਗਾ। ਬਠਿੰਡੇ ਤੋਂ sukhpal khaira, ਉਹਨਾਂ ਖਿਲਾਫ ਕੋਈ। ਸੋ ਇਹ ਘੱਟੋ ਘੱਟ ਵੋਟਾਂ ਦੀ ਵੰਡ ਨਾ ਹੋ ਸਕੇ, ਵੋਟਾਂ ਦੀ ਵੰਡੀ ਨਾ ਪਵੇ, ਇਸ ਕਰਕੇ ਅਸੀਂ ਹਾਲ ਦੀ ਘੜੀ ਇੱਕ ਅਸੀਂ ਇਲੈਕਟੋਰਲ ਅਲਾਇੰਸ ਬਣਾਇਆ, ਚੁਣਾਵੀ ਗੱਠਜੋੜ ਬਣਾਇਆ ਹੈਗਾ। ਚਾਹੇ ਸਾਡਾ ਅਜੇ ਸਾਂਝਾ ਪ੍ਰੋਗਰਾਮ ਵੀ ਆ ਰਿਹਾ ਮਿਨੀਮਮ, ਚਾਹੇ ਅਸੀਂ ਇੱਕ ਪਾਰਟੀ ਨਹੀਂ ਪਰੋਏ ਹੋਏ, ਪਰ ਸਾਡਾ ਘੱਟੋ ਘੱਟ ਇੱਕ ਏਜੰਡਾ ਹੈਗਾ, ਉਹ Punjab ਸੈਂਟਰਿਕ ਏਜੰਡਾ ਹੈਗਾ ਔਰ ਕੇਂਦਰੀ ਸਿਆਸਤ ਬਾਰੇ ਸਾਡੀ ਇੱਕ ਆਮ ਸਮਝ ਹੈਗੀ ਹੈ, ਜੋ ਅਸੀਂ ਸਾਡੀ ਸਹਿਮਤੀ ਹੈਗੀ।
ਠੀਕ ਹੈ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਨੇ ਹਜੇ ਤੱਕ ਪਟਿਆਲਾ ਲੋਕ ਸਭਾ ਸੀਟ ਤੋਂ ਆਪਣਾ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਕੀ ਕਹੋਗੇ, ਸਾਥ ਮੰਗ ਸਕਦੇ ਹੋ ਤੁਸੀਂ ਆਮ ਆਦਮੀ ਪਾਰਟੀ ਤੋਂ ਜਾਂ ਵਲੰਟੀਅਰਾਂ ਤੋਂ ਕਿ ਘੱਟੋ ਘੱਟ ਇੱਥੇ ਆਪਣਾ ਉਮੀਦਵਾਰ ਨਾ ਖੜਾ ਕਰਨ?
ਮੈਂ ਤਾਂ ਆਮ ਆਦਮੀ ਪਾਰਟੀ ਕੋਲੋਂ ਸਾਥ ਮੰਗਦਾ ਜੀ, ਕਿਉਂਕਿ ਜਿਹੜੀ ਲੜਾਈ 14 ਸ਼ੁਰੂ ਕੀਤੀ ਸੀ ਆਮ ਆਦਮੀ ਪਾਰਟੀ ਨੇ, ਉਹ ਲੜਾਈ ਅਜੇ ਖਤਮ ਨਹੀਂ ਹੋਈ। ਡਾਕਟਰ GANDHI ਨੇ ਚਾਹੇ ਆਮ ਆਦਮੀ ਪਾਰਟੀ ਨਾਲ ਵਿਚਾਰਧਾਰਕ ਮਤਭੇਦ ਰਹੇ ਹੈ, ਪਰ ਉਹ ਲੜਾਈ ਬਦਸਤੂਰ ਜਾਰੀ ਰੱਖੀ ਹੈ, ਮੋਦੀ ਸਰਕਾਰ ਦੇ ਖਿਲਾਫ ਵੀ ਔਰ Punjab ਦੇ ਦੋਨਾਂ ਇਹਨਾਂ ਪਾਰਟੀਆਂ ਖਿਲਾਫ ਵੀ। ਉਹ ਲੜਾਈ ਅੱਜ ਵੀ ਜਾਰੀ ਹੈ। ਉਹ ਲੜਾਈ 'ਚ ਮੈਂ ਆਮ ਆਦਮੀ ਪਾਰਟੀ ਦਾ ਵੀ ਸਾਥ ਮੰਗਦਾ ਔਰ ਖਾਸ ਤੌਰ 'ਤੇ ਉਹਨਾਂ ਵਲੰਟੀਅਰ ਸਾਥੀਆਂ ਦਾ ਜਿਨ੍ਹਾਂ ਨੇ 14 'ਚ ਮੇਰੇ ਲਈ ਕੰਮ ਕੀਤਾ ਸੀ, ਉਹਨਾਂ ਦਾ ਵੀ ਮੈਂ ਸਾਥ ਮੰਗਦਾ ਜੀ।
ਠੀਕ ਹੈ, ਫਿਰ ਕੀ ਮੰਨੀਏ ਕਿ ਗੱਲਬਾਤ ਕਰ ਸਕਦੇ ਹੋ ਤੁਸੀਂ ਕੇਜਰੀਵਾਲ ਨਾਲ ਜਾਂ ਨਹੀਂ ਕਰੋਗੇ ਇਸ ਮੁੱਦੇ ਤੇ?
ਨਹੀਂ, ਕੇਜਰੀਵਾਲ ਸਾਹਿਬ ਨਾਲ ਹੁਣ ਗੱਲਬਾਤ ਬਹੁਤ ਮੁਸ਼ਕਲ ਹੈਗੀ ਜੀ, ਕਿਉਂਕਿ ਬਹੁਤ ਸਾਰਾ ਪਾਣੀ ਪੁਲਾਂ ਹੇਠੋਂ ਲੰਘ ਚੁੱਕਿਆ ਹੈਗਾ। ਕਿਉਂਕਿ ਖੁਦ ਕੇਜਰੀਵਾਲ ਸਾਹਿਬ ਆਪ ਮਤਲਬ ਉਹਨਾਂ ਉਸੂਲਾਂ 'ਤੇ ਨਹੀਂ ਟਿਕ ਸਕੇ ਜਿਨ੍ਹਾਂ ਉਸੂਲਾਂ ਲੈ ਕੇ ਸਾਡੇ ਵਰਗੇ ਲੋਕ ਜਿਹੜੇ ਆਪਣੇ ਕਿੱਤਿਆਂ 'ਚ ਲੱਗੇ ਹੋਏ ਸੀਗੇ, ਇੱਕ ਦੇਸ਼ 'ਚ ਨਵਾਂ ਸੂਰਜ ਉੱਗਦਾ ਦੇਖ ਕੇ ਸਿਆਸਤ ਦੇ ਵਿੱਚ ਆਏ ਸੀਗੇ, ਉਹਨਾਂ ਨਾਲ ਜੋ ਮਤਲਬ ਉਹਨਾਂ ਨੇ ਉਹ ਸਾਰਾ ਉਸ ਸੁਪਨੇ ਨੂੰ ਜੋ ਤੋੜਿਆ ਹੈਗਾ ਆਮ ਆਦਮੀ ਪਾਰਟੀ ਨੇ, ਉਹਦੇ ਬਾਅਦ ਜਿੰਨਾ ਕੁਛ ਬਦਲਿਆ ਹੈਗਾ, ਹਾਈ ਕਮਾਂਡ ਕਲਚਰ ਆਇਆ ਹੈਗਾ ਹੈ, ਧਰਮ ਦੇ ਆਧਾਰ 'ਤੇ ਰਾਜਨੀਤੀ ਵੀ ਹੋਈ ਹੈਗੀ ਹੈ, ਸਵਰਾਜ ਵੀ ਖਤਮ ਕੀਤਾ ਹੈਗਾ, ਇੱਕ ਪੂਰਾ ਮਤਲਬ ਇੱਕ ਲੰਬੀ ਹਿਸਟਰੀ ਹੈਗੀ ਹੈ ਮੇਰੇ ਆਮ ਆਦਮੀ ਪਾਰਟੀ ਨਾਲ ਜੋ ਮੇਰੇ ਮਤਭੇਦ ਸੀਗੇ, ਉਹਨਾਂ ਦੇ ਚੱਲਦਿਆਂ ਮੈਂ ਆਮ ਆਦਮੀ ਪਾਰਟੀ ਦੇ ਨਾਲ ਉਸ ਤਰ੍ਹਾਂ ਦਾ ਨਹੀਂ ਮਿਲ ਸਕਦਾ। ਪਰ ਮੈਂ ਘੱਟੋ ਘੱਟ ਵਲੰਟੀਅਰ ਨੂੰ ਇਹ ਜ਼ਰੂਰ ਬੇਨਤੀ ਕਰਦਾ ਕਿ ਜੋ ਸੁਪਨਾ ਲੈ ਕੇ 17 ਚੱਲੇ ਸੀਗੇ, GANDHI ਉਸ ਸੁਪਨੇ ਦੇ ਬਰਕਰਾਰ ਹੈਗਾ, ਉਹ ਸੁਪਨੇ ਵਾਸਤੇ ਲੜਦਾ ਪਿਆ ਅਤੇ ਉਹ ਮੇਰੇ ਉਸ ਸੁਪਨੇ ਨੂੰ ਕਾਮਯਾਬੀ ਕਰਨ ਵਾਸਤੇ, ਕਿਉਂਕਿ ਮੇਰੀ ਲੜਾਈ ਡਾਕਟਰ GANDHI ਬਨਾਮ ਸ਼੍ਰੀਮਤੀ ਪਰਨੀਤ ਕੌਰ ਨਹੀਂ ਹੈਗੀ, ਇਸ ਵੇਲੇ ਲੜਾਈ GANDHI ਬਨਾਮ Punjab ਸਰਕਾਰ ਬਣ ਚੁੱਕੀ ਹੈ। ਕਿਉਂਕਿ ਸ਼੍ਰੀਮਤੀ ਪਰਨੀਤ ਕੌਰ ਆਪਣੇ ਮਾਨਯੋਗ ਮੁੱਖ ਮੰਤਰੀ ਦੀ ਧਰਮ ਪਤਨੀ ਨੇ, ਸੋ ਉਹਨਾਂ ਦੀ ਪਿੱਠ 'ਤੇ ਸਾਰੀ ਸਰਕਾਰ ਵੀ ਹੈਗੀ ਹੈ। ਸਰਕਾਰੀ ਅਮਲਾ ਫੈਲਾ ਵੀ ਵਿੰਗੇ ਟੇਢੇ ਢੰਗ ਨਾਲ ਉਹਨਾਂ ਦੀ ਮਦਦ ਕਰ ਰਿਹਾ। ਸਾਰੀ ਪ੍ਰਸ਼ਾਸਨਿਕ ਮਸ਼ੀਨਰੀ ਉਹਨਾਂ ਦੀ ਮਤਲਬ ਵਿੰਗੇ ਟੇਢੇ ਢੰਗ ਨਾਲ ਮਦਦ ਕਰ ਰਹੀ ਹੈਗੀ ਹੈ। ਸੋ ਇਸ ਵੇਲੇ ਸਭ ਤੋਂ ਜੋ ਟਫੈਸਟ ਸੀਟ ਹੈਗੀ, ਸਭ ਤੋਂ ਮੁਸ਼ਕਲ ਸੀਟ ਹੈ, ਉਹ ਪਟਿਆਲਾ ਹੈਗੀ ਹੈ। ਸੋ ਮੈਂ Punjab ਦੇ ਲੋਕਾਂ ਨੂੰ ਵੀ ਇਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਹਰ ਉਹ ਵਿਅਕਤੀ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਉਹ ਦਲਿਤ ਹੈਗੇ, ਜੋ ਵੀ ਵਿਅਕਤੀ ਇਹ ਸਰਕਾਰ ਕੋਲੋਂ ਤੰਗ ਹੈਗਾ, ਇਹ ਸਰਕਾਰ ਦੇ ਜ਼ੁਲਮ ਦਾ ਸ਼ਿਕਾਰ ਹੈਗਾ ਔਰ ਸਰਕਾਰ ਨੂੰ ਸਬਕ ਸਿਖਾਉਣਾ ਚਾਹੁੰਦਾ ਹੈਗਾ, ਉਹ ਅਪ੍ਰੈਲ ਦੇ ਅਖੀਰਲੇ ਹਫ਼ਤੇ ਤੋਂ ਲੈ ਕੇ ਮਈ ਦੇ ਅਖੀਰਲੇ ਦਿਨਾਂ ਤੱਕ ਪਟਿਆਲੇ ਵੱਲ ਲੱਖਾਂ ਦੀ ਗਿਣਤੀ 'ਚ ਬਹੀਰਾਂ ਘੱਤਣ ਅਤੇ ਆ ਕੇ ਇੱਥੇ ਮੇਰੇ ਵਾਸਤੇ ਪ੍ਰਚਾਰ ਕਰਨ, ਤਾਂ ਕਿ ਇਹ Punjab ਸਰਕਾਰ ਨੂੰ ਹਰਾਇਆ ਜਾ ਸਕੇ, ਨਾ ਕਿ ਸ਼੍ਰੀਮਤੀ ਪਰਨੀਤ ਕੌਰ ਨੂੰ ਹਰਾਇਆ ਜਾ ਸਕੇ। Punjab ਸਰਕਾਰ ਨੂੰ ਸਬਕ ਸਿਖਾਇਆ ਜਾ ਸਕੇ, ਨਾ ਕਿ ਸ਼੍ਰੀਮਤੀ ਪਰਨੀਤ ਕੌਰ ਨੂੰ ਸਬਕ ਸਿਖਾਇਆ ਜਾ ਸਕੇ, ਕਿਉਂਕਿ ਇਹ ਲੜਾਈ ਹੁਣ GANDHI ਬਨਾਮ Punjab ਸਰਕਾਰ ਹੈਗੀ।
ਤੁਹਾਡੇ ਕੋਲ ਵੀ ਚੰਗੇ, ਤੁਸੀਂ ਆਪ ਹੋ ਚੰਗੇ ਕੱਦ ਕਾਠ ਵਾਲੇ ਜਿਹੜੇ ਨੇਤਾ ਹੋ ਤੁਸੀਂ, ਹੋਰ ਚਾਹੇ ਖਹਿਰਾ ਹੋਣ ਚਾਹੇ ਉਹ ਬੈਂਸ ਹੋਣ, ਕਾਫੀ ਚੰਗੇ ਕੱਦ ਕਾਠ ਵਾਲੇ ਨੇਤਾ ਨੇ ਤੇ ਉਮੀਦ ਤਾਂ ਜਤਾਈ ਜਾ ਸਕਦੀ ਹੈ।
ਦੇਖੋ, ਉਮੀਦ ਤਾਂ ਹੈ ਕਿ ਅਸੀਂ ਮਤਲਬ 5-6 ਸੀਟਾਂ 'ਤੇ ਜਿੱਤ ਹਾਸਲ ਕਰਨ ਦੇ ਕਾਬਿਲ ਹੋਵਾਂਗੇ ਘੱਟੋ ਘੱਟ, ਘੱਟੋ ਘੱਟ। ਤੇ ਉਹ 'ਚ BSP ਵੀ ਹੋ ਸਕਦੀ ਹੈ, ਮੈਂ ਵੀ ਹੋ ਸਕਦਾ, ਖਹਿਰਾ ਸਾਹਿਬ ਵੀ ਹੋ ਸਕਦੇ ਹੈਗੇ ਆ, ਅਤੇ ਆਪਣੇ ਜਿਹੜੇ ਬਾਕੀ ਭਾਈਵਾਲ ਨੇ, CPI ਹੋ ਸਕਦੀ ਹੈ, MCPI ਹੋ ਸਕਦੀ ਹੈਗੀ ਹੈ, ਔਰ ਬਹੁਜਨ ਸਮਾਜ ਪਾਰਟੀ ਦਾ ਤਾਂ ਮਤਲਬ ਖੁਸ਼ੀ ਰਾਮ ਜੀ IAS ਅਫਸਰ ਨੇ, ਜਾਂ ਜਲੰਧਰ ਵਾਲੇ ਪੱਤਰਕਾਰ ਦੋਸਤ ਨੇ, ਉਹ ਵੀ ਨੌਜਵਾਨ ਨੇ।
ਤੁਸੀਂ ਪਿਛਲੇ ਦਿਨਾਂ ਤੋਂ ਕਾਫੀ ਇਲਜ਼ਾਮ ਲਗਾ ਰਹੇ ਹੋ ਪਰਨੀਤ ਕੌਰ ਤੇ ਕਿ ਸਰਕਾਰੀ ਮਸ਼ੀਨਰੀ ਦਾ ਦੁਰਵਰਤੋਂ ਕੀਤੀ ਜਾ ਰਹੀ ਹੈ, ਇਸ ਲਈ ਤੁਸੀਂ ਚੋਣ ਕਮਿਸ਼ਨ ਨੂੰ ਵੀ ਚਿੱਠੀ ਲਿਖ ਕੇ ਸ਼ਿਕਾਇਤ ਦਰਜ ਕੀਤੀ ਹੈ। ਕੀ ਮੰਨਦੇ ਹੋ ਕਿ ਕਿਸ ਤਰ੍ਹਾਂ ਦੀ ਕਾਰਵਾਈ ਚੋਣ ਕਮਿਸ਼ਨ ਨੂੰ ਕਰਨੀ ਚਾਹੀਦੀ ਹੈ?
ਦੇਖੋ, ਇਹ ਜਿਹੜੀ ਹੈ ਨਾ ਮਤਲਬ ਉਹਨਾਂ ਦੀ ਚੋਣ ਮੁਹਿੰਮ ਨੂੰ ਭਖਾਉਣ ਵਾਸਤੇ ਜੋ ਸਰਕਾਰੀ ਖਜ਼ਾਨਾ ਹੈਗਾ ਹੈ, ਉਹਦੇ 'ਚੋਂ ਚਾਹੇ ਤਾਂ ਸਕੂਲਾਂ ਨੂੰ ਸਾਈਕਲ ਵੰਡਣੇ ਆ ਬੱਚਿਆਂ ਨੂੰ, ਚਾਹੇ ਉਹ ਉਦਘਾਟਨ ਕਰਨੇ ਨੇ ਸਰਕਾਰੀ ਕੰਮਾਂ ਦੇ, ਚਾਹੇ ਉਹ ਕਿਸਾਨਾਂ ਨੂੰ ਚੈੱਕ ਵੰਡਣੇ ਨੇ, ਉਹ ਕਿਸੇ ਵੀ ਚੁਣਿੰਦਾ ਨੁਮਾਇੰਦੇ ਦਾ ਹੱਕ ਹੁੰਦਾ, ਚਾਹੇ MLA ਹੋਵੇ, ਚਾਹੇ MP ਹੋਵੇ, ਚਾਹੇ ਉਹ ਮਤਲਬ ਕੌਂਸਲਰ ਵੀ ਕਿਉਂ ਨਾ ਹੋਵੇ, ਚਾਹੇ ਸਰਪੰਚ ਵੀ ਕਿਉਂ ਨਾ ਹੋਵੇ। ਸੋ ਪਰ ਇੱਕ ਸ਼੍ਰੀਮਤੀ ਪਰਨੀਤ ਕੌਰ ਜੀ ਦਾ ਮੈਂ ਉਹਨਾਂ ਦਾ ਪੂਰਾ ਸਤਿਕਾਰ ਕਰਦਾ, she is civilised lady, ਬੜੇ ਸਮਝਦਾਰ ਨੇ ਉਹ। ਉਹਨਾਂ ਦਾ ਕੋਈ ਸੰਵਿਧਾਨਕ ਪਦ ਹੈ ਨਹੀਂ, ਉਹ ਨਾ ਉਹ MLA ਅੱਜ ਦੀ ਘੜੀ, ਨਾ ਉਹ MP ਨੇ, ਨਾ ਉਹ ਕੌਂਸਲਰ ਨੇ, ਨਾ ਉਹ ਸਰਪੰਚ ਨੇ। ਉਹਨਾਂ ਦੇ ਉੱਥੇ ਹਾਜ਼ਰ ਹੋਣਾ ਇਕੱਲਾ ਨਹੀਂ, ਉਹਨੇ ਬਕਾਇਦਾ ਨਾਂ ਪੱਥਰਾਂ 'ਤੇ ਲਿਖੇ ਜਾਣੇ ਔਰ ਉਹਨਾਂ ਹੱਥੀਂ ਉਦਘਾਟਨ ਕਰਨੇ, ਉਹਨਾਂ ਹੱਥੀਂ ਸਾਈਕਲ ਵੰਡਵਾਉਣੇ, ਇਹ ਜਿਹੜਾ ਹੈਗਾ ਇਹ ਪ੍ਰਸ਼ਾਸਨਿਕ ਜੋ ਮਿਲੀ ਭੁਗਤ ਨਾਲ ਔਰ ਸਰਕਾਰ ਵੱਲੋਂ ਇਸ ਗੱਲ ਦਾ ਇਸ਼ਾਰਾ ਮਿਲਣ 'ਤੇ ਉਹਨਾਂ ਦੇ ਕੈਂਡੀਡੇਚਰ ਨੂੰ ਇਹ ਇੱਕ ਹੁਲਾਰਾ ਦੇਣ ਵਾਲੇ ਦੇ ਬਰਾਬਰ ਹੈਗਾ, ਜਿਹੜਾ ਗੈਰ ਸੰਵਿਧਾਨਕ ਹੈ, ਗੈਰ ਕਾਨੂੰਨੀ ਹੈਗਾ। ਹਰ ਵਾਸਤੇ ਲੈਵਲ ਪਲੇਇੰਗ ਫੀਲਡ ਚਾਹੀਦਾ, ਚਾਹੇ ਗਰੀਬ ਤੋਂ ਗਰੀਬ ਹੈ, ਕਾਨੂੰਨ ਸਭ ਵਾਸਤੇ ਬਰਾਬਰ ਹੈ। GANDHI ਜੇ ਉਹ ਮਹਿਲਾਂ ਦੇ ਜੇ ਨੁਮਾਇੰਦੇ ਨੇ ਤਾਂ GANDHI ਦਾ ਵੀ ਇੱਕ ਆਪਣਾ, ਮੈਂ ਵੀ ਆਜ਼ਾਦ ਸ਼ਹਿਰੀ ਹਾਂ, ਬਰਾਬਰ ਦਾ ਨਾਗਰਿਕ ਹਾਂ, ਮੇਰੇ ਵਾਸਤੇ ਬਰਾਬਰ ਦਾ ਫੀਲਡ ਚਾਹੀਦਾ।
ਖੇਡਣ ਵਾਸਤੇ ਸਿਆਸੀ ਮੈਦਾਨ ਚਾਹੀਦਾ। ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ, ਕਿਉਂਕਿ ਉਹ ਮੁੱਖ ਮੰਤਰੀ ਦੀ ਧਰਮ ਪਤਨੀ ਨੇ, ਉਹਨਾਂ ਨੇ ਖੜਨਾ ਇੱਥੋਂ, ਉਹਨਾਂ ਦੇ ਕੈਂਡੀਡੇਚਰ ਨੂੰ ਹੁਲਾਰਾ ਦੇਣ ਵਾਸਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਿਉਂ ਹੋਵੇ, ਸਰਕਾਰੀ ਫੰਡਾਂ ਦੀ ਦੁਰਵਰਤੋਂ ਕਿਉਂ ਹੋਵੇ? ਮੇਰਾ ਸਿਰਫ ਸਵਾਲ ਇੰਨਾ ਹੈ।
Punjab ਸਰਕਾਰ ਜਦੋਂ ਬਣੀ ਸੀ, ਕੈਪਟਨ ਅਮਰਿੰਦਰ ਨੇ ਅਨਾਉਂਸ ਕੀਤਾ ਸੀ ਕਿ VIP culture ਅਸੀਂ ਖਤਮ ਕੀਤਾ ਸਭ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ। ਠੀਕ ਹੈ, VIP culture ਕੀ ਗੱਡੀਆਂ ਤੋਂ ਲਾਲ ਬੱਤੀਆਂ ਉਤਾਰ ਕੇ ਹੀ ਘਟਾਇਆ ਜਾ ਸਕਦਾ? ਕੀ ਇਹ VIP culture ਤੁਸੀਂ ਨਹੀਂ ਮੰਨਦੇ ਕਿ ਰੂਟ ਲਗਾਏ ਜਾਂਦੇ ਨੇ ਲਗਾਤਾਰ, ਜਿਹੜੀ ਆਵਾਜਾਈ ਆ, ਆਮ ਲੋਕ ਨੇ ਉਹਨਾਂ ਨੂੰ ਕਈ ਕਈ ਘੰਟੇ ਉੱਥੇ ਵੇਟ ਕਰਨੀ ਪੈਂਦੀ ਹੈ, ਕਿ ਇਸ ਨੂੰ ਤੁਸੀਂ VIP culture ਨਹੀਂ ਮੰਨਦੇ ਸਰਕਾਰ?
ਇਹ ਪੂਰਾ VIP culture ਹੈ ਜੀ। ਇਹ ਇਕੱਲਾ ਲਾਲ ਬੱਤੀ ਹਟਾਉਣ ਨਾਲ ਨਹੀਂ, VIP culture ਧਨ ਦੌਲਤ ਦੇ ਨਸ਼ੇ 'ਚ, ਸੱਤਾ ਦੇ ਨਸ਼ੇ 'ਚ ਪਿਆ ਹੈਗਾ ਅਤੇ ਉਸ ਕਰਕੇ ਹੀ ਇਹ ਜਿਹੜੇ ਰੂਟ ਲੱਗਦੇ ਨੇ, ਉਸ ਕਰਕੇ ਲੋਕਾਂ ਨੂੰ ਡੰਡੇ ਮਾਰ ਕੇ ਭਜਾਇਆ ਜਾਂਦਾ, ਸੜਕਾਂ ਖਾਲੀ ਕਰਾਈਆਂ ਜਾਂਦੀਆਂ ਹੈਗੀਆਂ। ਸੋ VIP culture ਦਾ ਕੈਪਟਨ ਸਾਹਿਬ ਕੀ ਖਤਮ ਕਰਨਾ ਸੀ, ਉਹਨਾਂ ਦੇ ਪਰਿਵਾਰ 'ਚ VIP culture ਆ ਵੜਿਆ। ਸ਼੍ਰੀਮਤੀ ਪਰਨੀਤ ਕੌਰ ਜੀ ਪੂਰਾ ਪੂਰਾ ਫਾਇਦਾ ਉਠਾ ਰਹੇ ਨੇ। ਇਹ ਸਾਰੇ ਵਜ਼ੀਰ ਜਿਵੇਂ ਚੱਲਦੇ ਨੇ ਕਾਫਲੇ ਲੈ ਕੇ ਮੂਹਰੇ ਹੂਟਰ ਮਾਰਦੇ, ਲਾਲ ਬੱਤੀ ਹਟ ਕੇ ਹੂਟਰ ਦੋਵੇਂ ਚੱਲਦੇ ਪਏ ਨੇ। ਲੋਕਾਂ ਨੂੰ ਹੀਣੇ ਹੋਣ ਦਾ ਅਹਿਸਾਸ ਰੋਜ਼ ਕਰਾਉਂਦੇ ਨੇ, ਲੋਕਾਂ ਦੀ ਹਿੱਕ ਨੂੰ ਚੀਰ ਕੇ ਜਾਂਦੇ ਨੇ। ਸੋ ਇਸ ਕਰਕੇ ਇਹ ਕਹਿਣਾ ਸਭ ਬਿਲਕੁਲ ਬਿਲਕੁਲ ਝੂਠ ਹੈਗਾ ਕਿ Punjab VIP culture ਖਤਮ ਕਰਨਾ ਸੀ, ਮੈਂ ਖਤਮ ਕਰਤਾ। ਬਿਲਕੁਲ ਉਹਨਾਂ ਦੀ ਕਹਿਣੀ ਤੇ ਕਥਨੀ ਜ਼ਮੀਨ ਅਸਮਾਨ ਦਾ ਅੰਤਰ ਹੈ ਜੀ।
ਠੀਕ ਹੈ। congress ਸਰਕਾਰ ਨੇ ਪਾਲਿਸੀ ਬਣਾਈ ਸੀ, ਖਾਸ ਕਰਕੇ ਅਮਰਿੰਦਰ ਸਿੰਘ ਨੇ ਵੀ ਇਹੀ ਕਿਹਾ ਸੀ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਇੱਕ ਉਮੀਦਵਾਰ ਹੀ ਖੜਾ ਹੋਊਗਾ ਜਾਂ ਇੱਕ ਟਿਕਟ ਦਿੱਤੀ ਜਾਊਗੀ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਹੀ MLA ਬਣ ਕੇ ਮੁੱਖ ਮੰਤਰੀ ਬਣੇ ਨੇ ਤੇ ਹੁਣ ਉਹਨਾਂ ਦੀ ਧਰਮ ਪਤਨੀ ਪਰਨੀਤ ਕੌਰ ਉਮੀਦਵਾਰ ਵਜੋਂ ਆ ਰਹੇ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅਸੂਲੀ ਤੌਰ 'ਤੇ ਨਹੀਂ ਚਾਹੀਦਾ ਹੈਗਾ, ਪਰ ਜਦੋਂ ਇਹਨਾਂ ਦੇ ਆਪਣੇ ਵੱਡੇ ਖਾਨਦਾਨ ਦੇ ਜਦੋਂ ਸਵਾਲ ਆਉਂਦਾ ਹੈਗਾ ਤਾਂ ਸਾਰੇ ਅਸੂਲ ਛਿੱਕੇ ਟੰਗ ਦਿੰਦੇ। ਅਤੇ ਇੱਥੇ ਛੱਡੋ ਤੁਸੀਂ, ਇਹਨਾਂ ਦੇ ਆਪਣਾ ਜਿਹੜਾ ਇਹਨਾਂ ਦਾ ਜਿਹਨੂੰ ਆਪਾਂ ਕਹਿੰਦੇ ਪਿੱਤਰੀ ਪਰਿਵਾਰ ਹੈਗਾ ਹੈ, GANDHI ਪਰਿਵਾਰ ਹੈਗਾ, ਉੱਥੇ ਦੇਖ ਲਓ ਤੁਸੀਂ ਕਿ ਆਪਣਾ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਫਿਰ ਰਾਹੁਲ ਗਾਂਧੀ, ਫਿਰ ਸੋਨੀਆ ਗਾਂਧੀ, ਫਿਰ ਅੱਗੇ ਅੱਗੇ ਪ੍ਰਿਯੰਕਾ ਗਾਂਧੀ ਅਤੇ ਹੁਣ ਆਹ ਰਾਜੀਵ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ, ਸਾਰਾ ਪਰਿਵਾਰ ਮਤਲਬ ਸਿਆਸਤ ਵਿੱਚ ਹੈਗਾ। ਸਾਰਾ ਪਰਿਵਾਰ ਉਹ ਸਾਰੀਆਂ ਸਹੂਲਤਾਂ ਮਾਣ ਰਿਹਾ ਸਾਡੇ ਪੈਸੇ ਨਾਲ, ਜਿਹੜੀਆਂ ਕਿ ਕਿਸੇ ਪਰਿਵਾਰ ਨੂੰ ਨਹੀਂ ਮਿਲਣੀਆਂ ਚਾਹੀਦੀਆਂ ਇਸ ਤਰ੍ਹਾਂ ਨਾਲ, ਸਾਰੇ ਮੁਲਕ ਦਾ ਪੈਸਾ ਹੈਗਾ। ਸੋ ਇਹਨਾਂ ਦੇ ਬੜਾ ਖਾਨਦਾਨੀ ਪੇਸ਼ਾ ਕਾਂਗਰਸੀਆਂ ਦਾ ਤਾਂ ਕਿ
ਇਹ ਦੂਹਰਾ ਮਾਪਦੰਡ ਨਹੀਂ ਤੁਸੀਂ ਦੇਖ ਰਹੇ?
ਬਿਲਕੁਲ ਦੂਹਰਾ ਮਾਪਦੰਡ ਹੈਗਾ। ਆਮ ਲੋਕਾਂ ਵਾਸਤੇ ਕਹਿਣਗੇ ਨਹੀਂ ਤੁਸੀਂ ਤੁਹਾਡੀ ਸੀਟ ਇੱਕ ਹੈ, ਤੁਹਾਨੂੰ ਦੂਜੀ ਨਹੀਂ ਦੇਣੀ। ਆਪਣੇ ਵਾਸਤੇ ਦੇਖੋ ਦੂਜੀ ਸੀਟ ਲੈਣਗੇ। ਪਟਿਆਲਾ ਹਲਕਾ 'ਚ ਮੋਸਟ ਲਾਈਕਲੀ 99.9% ਸ਼੍ਰੀਮਤੀ ਪਰਨੀਤ ਕੌਰ ਨੂੰ ਹੀ ਟਿਕਟ ਮਿਲਣ ਜਾ ਰਹੀ ਹੈ ਮੇਰਾ ਖਿਆਲ।
ਠੀਕ ਹੈ। ਡਾਕਟਰ ਸਾਹਿਬ, Punjab ਤੁਸੀਂ ਉਮੀਦ ਜਤਾਈ ਹੈ ਕਿ PDA 5, 6 ਜਾਂ 7 ਸੀਟਾਂ ਤੱਕ ਜਿੱਤ ਸਕਦਾ ਹੈ, ਤੇ ਜੇ ਅੱਗੇ ਸਰਕਾਰ ਕਿਸੇ ਇੱਕ ਪਾਰਟੀ ਦੀ ਨਹੀਂ ਬਣਦੀ, ਕਿਸੇ ਇੱਕ ਪਾਰਟੀ ਨੂੰ ਬਹੁਮਤ ਨਹੀਂ ਮਿਲਦਾ, ਕਿਸ ਪਾਰਟੀ ਨਾਲ ਜਾਓਗੇ ਫਿਰ? congress ਨਾਲ ਹੱਥ ਮਿਲਾਉਂਗੇ ਜਾਂ ਫਿਰ ਭਾਜਪਾ ਦੇ ਨਾਲ ਜਾਓਗੇ? ਕਿਸ ਕਿਸ ਵੱਲ ਜਾਓਗੇ?
ਦੇਖੋ, ਅਸੀਂ ਨਾ Punjab ਦੇ ਮੁੱਦਿਆਂ 'ਤੇ, ਪਾਣੀਆਂ 'ਤੇ, ਚੰਡੀਗੜ੍ਹ 'ਤੇ, Punjab ਜਿਹੜੇ ਪਣ ਬਿਜਲੀ ਪ੍ਰੋਜੈਕਟ ਹੈ ਭਾਖੜਾ ਨੰਗਲ ਬਿਆਸ ਮੈਨੇਜਮੈਂਟ ਬੋਰਡ 'ਤੇ ਅਤੇ ਹੋਰ Punjab ਦੀਆਂ ਮੰਗਾਂ 'ਤੇ ਬਾਰਗੇਨ ਕਰਾਂਗੇ। ਜਿਹੜੀ ਵੀ ਪਾਰਟੀ Punjab ਦੇ ਹੱਕ 'ਚ ਸਾਡੇ ਹੱਕ, ਸਾਡੀ ਮੰਗਾਂ ਨਾਲ ਸਹਿਮਤ ਹੋਊਗੀ ਔਰ ਪੂਰੀਆਂ ਕਰੂਗੀ, Punjab ਦੇ ਪਾਣੀ ਦਾ ਮੁਆਵਜ਼ਾ ਦੇਊਗੀ, ਚੰਡੀਗੜ੍ਹ Punjab ਨੂੰ ਦੇਊਗੀ, ਚੰਡੀਗੜ੍ਹ ਭਾਖੜਾ ਨੰਗਲ ਜਿਹੜਾ ਪ੍ਰੋਜੈਕਟ ਉਹਦਾ ਕੰਟਰੋਲ Punjab ਨੂੰ ਦੇਊਗੀ ਔਰ Punjab ਦੇ ਹੱਕਾਂ ਦੀ ਗੱਲ ਕਰੂਗੀ, ਅਸੀਂ ਉਸ ਪਾਰਟੀ ਬਾਰੇ ਸਪੋਰਟ ਕਰਨ ਦੀ ਸੋਚ ਸਕਦੇ ਹਾਂ। ਅਜੇ ਪੱਕਿਆਂ ਨੂੰ ਕੁਛ ਨਹੀਂ ਕਹਿ ਸਕਦੇ।
ਸੋ ਇਹ ਸਨ ਡਾਕਟਰ GANDHI ਜੋ ਨਵਾਂ Punjab ਪਾਰਟੀ ਦੀ ਤਰਫੋਂ ਚੋਣ ਲੜ ਰਹੇ ਨੇ। ਹਾਲਾਂਕਿ ਅਲਾਇੰਸ ਹੈ ਇਹਨਾਂ ਦੇ, Punjab ਡੈਮੋਕ੍ਰੈਟਿਕ ਅਲਾਇੰਸ ਦੇ ਨਾਲ ਮਿਲ ਕੇ ਚੋਣ ਇਸ ਵਾਰ ਲੜ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਡਾਕਟਰ GANDHI ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਤੋਂ ਜ਼ਰੂਰ ਉਮੀਦ ਕੀਤੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਜਿਸ ਤਰ੍ਹਾਂ ਦੇ ਨਾਲ ਸਾਲ 2014 ਦੇ ਵਿੱਚ ਉਹਨਾਂ ਦੀ ਵੱਡੀ ਸਹਾਇਤਾ ਕਰਕੇ ਉਹਨਾਂ ਨੂੰ ਜਿੱਤ ਦਵਾਈ ਸੀ, ਇਸ ਵਾਰ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਉਹਨਾਂ ਦਾ ਸਾਥ ਜ਼ਰੂਰ ਦੇਣਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ, ਧੰਨਵਾਦ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।